ਖਾ ਲਾ ਕਰਮਾਂ ਵਾਲੀਏ, ਖਾ ਲਾ।
ਅਸਲਾਮ ਅਲੈਕਮ ਭਾ ਬਸ਼ਾਰਤ, ਕੀ ਹਾਲ ਏ?
ਓ ਵਾਲੇਕੁਮ ਅਸਲਾਮ ਮੋਹਸਨ, ਕੀ ਹਾਲ ਚਾਲ ਹੈ? ਅੱਜ ਕਿਵੇਂ ਆਣਾ ਹੋਇਆ ਮੇਰੇ ਵੱਲ?
ਭਾ ਬਸ਼ਾਰਤ, ਆ ਬੱਕਰਾ ਲਿਆ ਸੀ।
ਅੱਛਾ।
ਮੈਂ ਤੇ ਤੈਨੂੰ ਪਤਾ ਵੀ ਫੌਜ ਚ ਹੁੰਨਾ, ਮੈਂ ਜਾਣਾ ਡਿਊਟੀ ਤੇ ਪਿੱਛੋਂ ਕੋਈ ਬੱਕਰਾ ਸਾਂਭਣ ਵਾਲਾ ਹੈ ਨਹੀਂਗਾ, ਤੇ ਇਹ ਬੱਕਰਾ ਮੈਂ ਤੇਰੇ ਕੋਲ ਛੱਡਣ ਆਇਆ।
ਹਾਂ ਅੱਛਾ। ਹਾਂ।
ਈਦ ਤੇ ਆ ਕੇ ਮੈਂ ਵਾਪਸ ਨਾ ਤੇ ਲੈ ਜਾਊਂਗਾ, ਕੁਰਬਾਨੀ ਲਾ ਲਾਂਗੇ।
ਓ ਮੋਹਸਨ ਯਾਰ, ਇਹ ਕਿਹੜੀ ਗੱਲ ਏ? ਫਿਰ ਕੀ ਹੋਇਆ ਜੇ ਤੂੰ ਬੱਕਰਾ ਲੈ ਆਇਆ ਤਾਂ? ਕੋਈ ਗੱਲ ਨਹੀਂ, ਦੋ ਮਹੀਨੇ, ਤਿੰਨ ਮਹੀਨੇ, ਜਿੰਨੇ ਤੱਕ ਕੁਰਬਾਨੀ ਨਹੀਂ ਆਂਦੀ, ਉਨੀ ਤੇਰੇ ਬੱਕਰਾ ਮੈਂ ਤੇਰਾ ਮੀਆਂ ਸਾਂਭਾਂਗਾ। ਤੈਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਤੂੰ ਆਵਦੀ ਡਿਊਟੀ ਕਰ। ਚਲੋ ਇਹ ਵੀ ਚੰਗਾ ਹੋ ਗਿਆ। ਓਏ ਮੇਰੀ ਬੱਕਰੀ ਦਾ ਵੀ ਦਿਲ ਲੱਗਿਆ ਰਹੇਗਾ, ਜੋੜਾ ਹੋ ਗਿਆ ਦੋਵਾਂ ਨੂੰ। ਚਲੋ। ਹਸਨੈਨ ਪੁੱਤਰ, ਇਹ ਕੀ ਕੀਤਾ ਹੈ? ਆਹ ਰੋਟੀਆਂ ਭੁਈਆਂ ਹੋਈਆਂ ਸੀ ਤੇ ਤੂੰ ਆਪਣੀ ਬੱਕਰੀ ਦੇ ਅੱਗੇ ਰੱਖ ਦਿੱਤੀਆਂ ਨੇ।
ਉਹ ਕਿਹੜਾ ਆਪਣਾ ਹੈ? ਮੈਂ ਸੁਬਾਹ ਦੀਆਂ ਪਈਆਂ, ਮੈਂ ਇਹਨੂੰ ਹੀ ਪਾਣੀਆਂ ਸੀ।
ਉਹ ਹਸਨੈਨ ਪੁੱਤਰ, ਬਿਲਕੁਲ ਇਹ ਬੱਕਰੀ ਆਪਣੀ, ਲੇਕਿਨ ਉਹ ਆਪਣੇ ਕੋਲ ਅਮਾਨਤ ਬੱਕਰਾ ਆਇਆ, ਕੁਰਬਾਨੀ ਵਾਲਾ ਬੱਕਰਾ, ਤੇ ਆਪਣਾ ਫਰਜ਼ ਬਣਦਾ ਆਪਣੀ ਤੋਂ ਵੀ ਜ਼ਿਆਦਾ ਉਹਦੀ ਖਿਦਮਤ ਕਰੀਏ, ਤਾਂ ਕਿ ਅਗਲਾ ਆਪਾਂ ਨੂੰ ਇਹ ਨਾ ਕਹੇ ਵੀ ਆਵਦੀ ਨੂੰ ਹੀ ਖਵਾਈ ਗਏ ਨੇ। ਠੀਕ ਹੈ, ਕਿਸੇ ਦੀ ਅਮਾਨਤ ਹੋਵੇ ਤਾਂ ਉਹਦਾ ਆਵਦੀਆਂ ਨਾਲੋਂ ਵੀ ਬਹੁਤਾ ਖਿਆਲ ਰੱਖੀਦਾ। ਅੱਗੇ ਤੋਂ ਤੂੰ ਪਹਿਲੇ ਉਹਨੂੰ ਰਜਾਣਾ, ਫਿਰ ਆਪਣੀ ਨੂੰ, ਠੀਕ ਹੈ ਨਾ?
ਠੀਕ ਹੈ।
ਹਾਂ।
ਹਜ਼ਾਰ ਚੌਵੀ में।
ਅਸਲਾਮ ਅਲੈਕੁਮ ਮੋਹਸਨ ਭਾਈ, ਕੀ ਹਾਲ ਚਾਲ ਹੈ?
ਵਾਲੇਕੁਮ ਸਲਾਮ, ਠੀਕ ਠਾਕ ਭਾਈ,
ਉਹ ਮੋਹਸਨ ਯਾਰ, ਤੇਰੇ ਤੱਕ ਇੱਕ ਕੰਮ ਪੈ ਗਿਆ ਛੋਟਾ ਜਿਹਾ।
ਹੁਕਮ ਕਰੋ ਸਰ।
ਉਹ ਯਾਰ, ਇਹ ਬੱਕਰਾ ਤੈਨੂੰ ਪਤਾ ਰੋਜ਼ਾਨਾ ਦਫ਼ਤਰ ਜਾਣਾ ਹੁੰਦਾ ਹੈ, ਤੇ ਬੱਕਰਾ ਕੁਰਬਾਨੀ ਵਾਸਤੇ ਲਿਆ ਤੇ ਕੋਈ ਬਾਰਾਂ ਤੇਰਾਂ ਦਿਨ ਕੁਰਬਾਨੀ ਚ ਰਹਿ ਗਏ ਨੇ। ਆ ਨਾਲ ਮੈਂ ਇਹਦੇ ਵਾਸਤੇ ਵੰਡਾ ਤੇ ਮਕਈ ਦਲਾਈ ਹੈ, ਕੋਈ ਰੋਟੀਆਂ ਨੇ ਵਿੱਚ, ਇਹ ਵੀ ਤੈਨੂੰ ਦੇਵਣ ਆਇਆ ਵੀ ਚਲੋ ਇਹਨੂੰ ਜਿਹੜਾ ਨਾ ਸਵੇਰ ਸ਼ਾਮ ਤੂੰ ਥੋੜਾ ਜਿਹਾ ਪਾਈ ਰੱਖੀ ਤੇ ਕੋਈ ਦਸ ਕੁ ਦਿਨ ਮੇਰੇ ਕਢਾ ਹੈਂ।
ਅੱਛਾ ਠੀਕ ਹੈ, ਬੰਨ ਦਿਓ ਬੱਕਰਾ, ਨਾਲ ਇਹ ਵੀ ਖਾਧੀ ਰੱਖੇ ਦਾ ਜਿਹੜੇ ਪੱਠੇ ਖਾਣੇ ਨੇ।
ਚਲੋ ਮਿਹਰਬਾਨੀ ਯਾਰ, ਇਹ ਤੇ ਤੇਰੀ ਬੜੀ ਨਵਾਜ਼ਿਸ਼ ਹੈ।
ਆ ਜਾਓ ਹੁਣ ਕੋਈ ਚਾਹ ਸ਼ਾਹ ਪਿਲਾਈਏ ਤੁਹਾਨੂੰ।
ਨਹੀਂ ਨਹੀਂ, ਬਸ ਮੈਂ ਥੋੜਾ ਜਿਹਾ ਕੰਮ ਪਿੱਛੇ ਜਾਣਾ ਤੇ ਬੜਾ ਕਾਹਲਾ ਹੈਗਾ, ਫਿਰ ਜਿਹੜਾ ਕੁਰਬਾਨੀ ਤੋਂ ਇੱਕ ਦਿਨ ਪਹਿਲੇ ਮੈਂ ਲੈ ਜਾਵਾਂਗਾ।
ਚਲੋ ਠੀਕ ਹੈ, ਠੀਕ।
ਠੀਕ ਹੈ ਨਾ? ਓਕੇ।
ਓਹੋ, ਓਏ ਇਹ ਕੀ ਕੀਤੀ ਜਾਨਾ ਹੈ?
ਵੰਡਾ ਵੀ ਉਹਨਾਂ ਦੇ ਤੇ ਉਹਨਾਂ ਦੇ ਬੱਕਰੇ ਨੂੰ ਪਾਣਾ ਹੈ।
ਹੂੰ, ਪਾਵਨਾ ਉਹਨਾਂ ਦੇ ਬੱਕਰੇ ਨੂੰ, ਆਪਾਂ ਆਵਦੇ ਪੱਲੋਂ ਪੱਠੇ ਨਹੀਂ ਪਾਈ ਜਾਂਦੇ ਆ। ਇਹ ਬੰਦਾ ਆਪਾਂ ਆਵਦੇ ਸ਼ਮਨੋਂ ਨੂੰ ਪਾਵਾਂਗੇ। ਹੁਣ ਨਾ ਪਾਵੀਂ ਇਹਨੂੰ, ਕੋਈ ਵਧਿਆ ਵੁਧਿਆ ਉਹ ਪਾ ਦਿਆ ਕਰ, ਫਰੀ ਦਾ ਪਲੀ ਜਾਂਦਾ।
ਅਸਲਾਮੁ ਅਲੈਕਮ, ਮੈਂ ਜੀ ਮਹਿਰ ਨਜ਼ੀਰ ਅਹਿਮਦ। ਤੁਸੀਂ ਇਸ ਟਾਈਮ ਵੇਖਦੇ ਪਏ ਜੇ ਮੇਰਾ YouTube channel, Facebook page Ek Punjab। ਮੈਂ ਇਸ ਟਾਈਮ ਅੱਪੜ ਆਇਆ ਜੀ ਆਰਫ ਵਾਲੇ ਇਲਾਕੇ ਦੇ ਵਿੱਚ। ਇੱਥੇ ਇੱਕ ਆਰਫ ਦੇ ਨੇੜੇ ਪਿੰਡ ਹੈ ਜੀ। ਇੱਥੇ ਭਾਈ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਪਏ ਨੇ, ਪੰਜਾਬੀ ਦੇ ਵਿੱਚ ਵੀਡੀਓ ਬਣਾਉਂਦੇ ਨੇ, ਸਬਕ ਆਮੋਜ਼ ਉਹਦੇ ਵਿੱਚ ਵੀਡੀਓ ਹੁੰਦੀਆਂ ਨੇ ਇਹਨਾਂ ਦੀਆਂ, ਕੁਝ ਫਨੀ ਵੀ ਹੁੰਦੀਆਂ ਨੇ।
ਭਾਈ ਹੋਰਾਂ ਨਾਲ ਗੱਲਬਾਤ ਕਰਨੇ ਆ ਵੀ ਇਹਨਾਂ ਨੇ ਇਸ ਪਾਸੇ ਇਹ ਕਿਵੇਂ ਆਏ ਤੇ ਕਿਵੇਂ ਇਹਨਾਂ ਨੇ ਇਹ ਵੀਡੀਓ ਬਣਾਉਣੀਆਂ ਸਟਾਰਟ ਕੀਤੀਆਂ। ਅਸਲਾਮ ਵਾਲੇਕੁਮ, ਕੀ ਹਾਲ ਚਾਲ ਹੈ ਜੀ?
ਜੀ ਵਾਲੇਕੁਮ ਅਸਲਾਮ। ਸਭ ਤੋਂ ਪਹਿਲੇ ਤੇ ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਕੋਲ ਤਸ਼ਰੀਫ ਲੈ ਕੇ ਆਏ ਤੇ welcome ਤੁਹਾਨੂੰ।
ਤੁਹਾਡਾ ਨਾਂ ਕੀ ਹੈ ਜੀ? ਤੁਹਾਡੇ ਚੈਨਲ ਦਾ ਕੀ ਨਾਮ ਹੈ ਜੀ? ਸਾਡੇ ਵੇਖਣ ਵਾਲਿਆਂ ਨੂੰ ਪਹਿਲਾਂ ਦੱਸੋ ਜੀ।
ਮੇਰਾ ਨਾਮ ਹੈ ਜੀ ਬਿਸ਼ਾਰਤ ਅਲੀ।
ਹਾਂਜੀ।
ਔਰ ਜਿਹੜਾ ਸਾਡਾ ਚੈਨਲ ਹੈ, ਉਹਦਾ ਨਾਮ ਬਿਸ਼ਾਰਤ ਅਲੀ ਅਫੀਸ਼ੀਅਲ ਹੈ।
ਸਹੀ ਹੈ ਜੀ।
ਇਹ ਸਾਰੀ ਮੇਰੀ ਟੀਮ ਹੈ। ਇਹ ਮੋਹਸਨ ਹੈ।
ਹਾਂਜੀ ਹਾਂਜੀ।
ਆ ਨਾਲ ਬੈਠਾ ਹੈਗਾ, ਦੱਸ ਨਾਂ, ਸ਼ਾਨੀ।
ਹਾਂਜੀ।
ਆ ਨਾਲ ਅਰਸ਼ਦ, ਜਿਹੜਾ ਮੇਰੇ ਇੱਥੇ ਬੈਠਾ ਸੀ, ਉਹਨੂੰ ਕੋਈ ਕੰਮ ਪੈ ਗਿਆ, ਭੱਜ ਤੇ ਆ ਗਿਆ। ਇਹ ਅਰਸ਼ਦ ਹੈ। ਦੋ ਤਿੰਨ ਮੁੰਡੇ ਜਿਹੜੇ ਨੇ ਉਹ ਮਿਸ ਨੇ ਅੱਜ ਰੋਜ਼ੇ ਦੀ ਵਜ੍ਹਾ ਤੋਂ ਨਹੀਂ ਪਹੁੰਚੇ।
ਸਹੀ ਹੈ ਜੀ। ਹੂੰ
ਆ ਹੁਸਨੈਨ ਖੜਾ ਮੋਬਾਈਲ ਲੈ ਕੇ। ਤੇ ਸਾਡੀ ਸੱਤਾਂ ਮੁੰਡਿਆਂ ਦੀ ਜਿਹੜੀ ਨਾ ਟੀਮ ਹੈਗੀ ਹੈ, ਜਿਹੜਾ ਕਿ ਅਸੀਂ ਕੰਮ ਕਰ ਰਹੇ ਹਾਂ।
ਸਹੀ ਹੈ ਜੀ। ਹੂੰ
ਪੰਜਾਬੀ ਪਿਛਲਾ ਕਲਚਰ ਵਿਖਾਈ ਦਾ, ਉੱਨੀ ਸੌ ਅੱਸੀ ਦੇ ਵਿੱਚ ਕੀ ਹੁੰਦਾ ਸੀ, ਔਰ ਕੰਪੈਰੀਜ਼ਨ ਕਰੀਦਾ ਦੋ ਹਜ਼ਾਰ ਚੌਵੀ ਪੱਚੀ ਜਿਵੇਂ ਚੱਲ ਰਿਹਾ ਕਿ ਅੱਜ ਦੇ ਹਾਲਾਤ ਕੀ ਨੇ ਔਰ ਅੱਜ ਤੋਂ ਪਿੱਛੇ ਸੱਤਰ ਅੱਸੀ ਜਾਂ ਸੰਤਾਲੀ ਦੇ ਕੀ ਹਾਲਾਤ ਸੀ, ਇਹਦੇ ਰਿਲੇਟਡ ਨੇ।
ਸਹੀ ਹੈ ਜੀ। ਸਹੀ।
ਹਾਂਜੀ।
ਵੀਡੀਓ ਤਾਂ ਤੁਹਾਡੀਆਂ ਅਸੀਂ ਵਾਹਵਾ ਸਾਰੀਆਂ ਵੇਖੀਆਂ ਨੇ।
ਜੀ।
ਜਿਹੜੀ ਤੁਹਾਡੀ ਵੀਡੀਓ ਪਹਿਲੀ ਵਾਇਰਲ ਹੋਈ ਏ, ਉਹ ਕਿਹੜੀ ਸੀ? ਕਿਹੜੇ ਮੁੱਦੇ ਦੇ ਉੱਤੇ ਤੁਸੀਂ ਬਣਾਈ ਸੀ?
ਉਹ ਸਭ ਤੋਂ ਪਹਿਲੀ ਵੀਡੀਓ ਜੀ, ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਅਸੀਂ ਜਦੋਂ ਕੰਮ ਸ਼ੁਰੂ ਕੀਤਾ ਨਾ ਅੱਜ ਤੋਂ ਤਕਰੀਬਨ ਤਿੰਨ ਸਾਲ ਪਹਿਲੇ ਵੀਡੀਓ ਦਾ, ਤੇ ਡੇਢ ਸਾਲ ਵੀਡੀਓ ਅਸੀਂ ਬਣਾ ਬਣਾ ਕੇ ਸਾਰੇ ਸੋਸ਼ਲ ਮੀਡੀਆ ਤੇ ਲਾਉਂਦੇ ਸੀ, ਕਿਧਰੋਂ ਕੋਈ ਖਾਸ ਰਿਸਪੌਂਸ ਨਹੀਂ ਮਿਲ ਰਿਹਾ ਸੀ।
ਹੂੰ ਹਾਂਜੀ ਹਾਂਜੀ। ਹੂੰ ਸਹੀ।
ਤੇ ਉਹ ਸੋਚਦਾ ਰਹਿੰਦਾ ਸੀ ਐਟ ਏ ਟਾਈਮ ਕਿ ਯਾਰ, ਕਿਹੋ ਜਿਹਾ ਕੋਈ ਕੰਟੈਂਟ ਬਣਾਈਏ ਕਿ ਜਿਹੜੀ ਸਾਡੀ ਵੀਡੀਓ ਵਾਇਰਲ ਹੋ ਜਾਵੇ।
ਹੂੰ
ਸੋਚਦਿਆਂ ਸੋਚਦਿਆਂ ਇੱਕ ਦਿਨ ਪਿਆ ਮੇਰੇ ਜ਼ਿਹਨ 'ਚ ਗੱਲ ਆਈ ਵੀ ਕਿਉਂ ਨਾ ਕਿ ਉੱਨੀ ਪਿਛਲਾ ਦੌਰ ਤੇ ਅੱਜ ਦਾ ਦੌਰ 'ਚ ਦਿਖਾਈਏ ਕਿ ਕੀ ਹੁੰਦਾ ਸੀ।
ਸਹੀ।
ਮੇਰੇ ਜ਼ਿਹਨ 'ਚ ਇੱਕ ਉੱਨੀ ਸੌ ਅੱਸੀ ਰੱਖਨੇ ਆ ਕਿ ਅੱਸੀ ਔਰ ਦੋ ਹਜ਼ਾਰ ਚੌਵੀ 'ਚ ਕੀ ਹੁੰਦਾ ਸੀ।
ਹੂੰ ਸਹੀ।
ਉਹ ਮੈਂ ਇੱਕ ਵੀਡੀਓ ਮੇਰੇ ਜ਼ਿਹਨ 'ਚ ਆ ਗਈ। ਇਹ ਸਾਰੀ ਟੀਮ ਵੀ ਜਿਹੜੀ ਹੈ ਇਹ ਮਿਹਨਤ ਕਰਦੀ ਸੀ। ਉਦੋਂ ਅਰਸ਼ਦ ਭਾਈ ਮੇਰੇ ਨਾਲ ਨਹੀਂ ਹੁੰਦੇ ਸੀ, ਇਹ ਇਹ ਤਿੰਨੇ ਮੁੰਡੇ ਹੀ ਹੁੰਦੇ ਸੀ।
ਸਹੀ।
ਤੇ ਇਹ ਮੋਹਸਨ ਤਾਂ ਜਿਹੜਾ ਇਹ ਮੇਰਾ ਸਟਾਰਟਿੰਗ ਤੋਂ, ਵੀਡੀਓ ਤੋਂ ਪਹਿਲੇ ਦਾ ਹੀ ਐਜ਼ ਏ ਅਸੀਂ ਫਰੈਂਡ ਸਾਂ, ਇਕੱਠੇ ਮਤਲਬ ਭਾਈਆਂ ਤਰ੍ਹਾਂ ਹੀ ਰਹਿੰਦੇ ਸਾਂ।
ਹੂੰ ਸਹੀ।
ਉਹ ਅਸੀਂ ਜਦੋਂ ਸਟਾਰਟ ਕੀਤਾ ਵੀ ਚੱਲੀਏ ਯਾਰ ਆਪਾਂ ਇੱਕ ਚੈਨਲ ਬਣਾਈਏ, ਉਹ ਜੀ ਮੇਰੇ ਅੱਸੀ ਵਾਲੀ ਆ ਗਈ। ਫਿਰ ਮੈਂ ਜ਼ਿਹਨ ਦੌੜਾਇਆ, ਇਹਨਾਂ ਨੂੰ ਵੀ ਕਿਹਾ ਕਿ ਯਾਰ ਹੁਣ ਆਪਾਂ ਕੋਈ ਘਰ ਐਸਾ ਲੱਭੀਏ ਜਿਹੜਾ ਉੱਨੀ ਸੌ ਅੱਸੀ ਵਾਲੀ ਲੁੱਕ ਦੇਵੇ, ਕੱਚਾ ਹੋਵੇ ਤੇ ਇਸ ਤਰ੍ਹਾਂ ਦਾ ਹੋਵੇ, ਉਹ
ਹਾਂ ਹਾਂ ਹੂੰ ਹੂੰ
ਪੁਰਾਣੇ ਦੌਰ ਦਾ ਕਲਚਰ ਦਿਖਾਵੇ ਯਾਨੀ।
ਹਾਂਜੀ, ਵੀ ਜਿਵੇਂ ਆਪਣੀ ਸਟੋਰੀ ਨਾ ਉਵੇਂ ਦਾ ਘਰ ਵੀ ਹੋਣਾ ਚਾਹੀਦਾ।
ਸਹੀ। ਹੂੰ ਸਹੀ।
ਉਹ ਕੁਦਰਤੀ ਜੀ ਮੈਂ ਜ਼ਿਹਨ 'ਚ ਆਈ, ਇਹਦੇ ਭਰਾ ਦਾ ਉਹ ਸਾਹਮਣੇ ਕਿ ਮੈਂ ਤੁਹਾਨੂੰ ਘਰ ਵਿਖਾਇਆ, ਉਹਦੇ ਕੋਲ ਇੱਕ ਮੱਝ ਹੁੰਦੀ ਸੀ, ਇੱਕ ਕੱਟੀ ਹੁੰਦੀ ਸੀ, ਤੇ ਉਹਨੇ ਆਦਾ ਕੱਚਾ ਹੀ ਨਾ ਇੱਕ ਮਕਾਨ ਤੇ ਅੱਗੇ ਛੱਪਰ ਬਣਾਇਆ ਸੀ ਤੇ ਉਹ ਹੱਥ ਤੇ ਚੱਲਣ ਵਾਲੀ ਮਸ਼ੀਨ ਲਾਈ ਸੀ ਪੱਠੇ ਕੁਤਰਨ ਵਾਲੀ,
ਹੂੰ ਸਹੀ। ਹੂੰ
ਕੁਤਰੇ ਵਾਲੀ।
ਸਹੀ।
ਤੇ ਨਲਕਾ ਵੀ ਲੱਗਿਆ ਸੀ। ਉਹ ਮੈਂ ਇੱਥੇ ਆਇਆ, ਮੈਂ ਦਿਨੇ ਵੇਖ ਗਿਆ, ਮੈਂ ਕਿਹਾ ਯਾਰ ਆਹ ਤੇ ਬੜਾ ਕਮਾਲ ਹੈ, ਜਿਵੇਂ ਦੀ ਸਟੋਰੀ ਉਵੇਂ ਦਾ ਓਰੀਜਨਲ ਕੰਮ ਹੈ।
ਹੂੰ ਹੂੰ
ਤੇ ਉਹ ਜੀ ਅਸੀਂ ਉਸ ਵੀਡੀਓ ਵਾਸਤੇ ਫਿਰ ਇੱਕ ਲਾਲਟਨ ਲੱਭੀ, ਮੈਂ ਕਿਹਾ ਉਸ ਦੌਰ 'ਚ ਲਾਲਟਨ ਹੁੰਦੀ ਸੀ, ਇੱਕ ਰੇੜੂਆ ਲੱਭਿਆ, ਉਹ ਸਾਨੂੰ ਬੜਾ ਟਾਈਮ ਲੱਗਿਆ।
ਹਾਂ ਹਾਂ ਹੂੰ
ਪੁਰਾਣੀਆਂ ਚੀਜ਼ਾਂ ਹੋਰ ਵੀ ਕੋਈ ਆ, ਫਿਰ ਖੁੱਸੇ ਉਹ ਇੱਥੇ ਹੀ ਪਿਆ।
ਰੇੜੂਆ ਅਜੇ ਵੀ ਪਿਆ, ਲੈ ਆਖੋ ਤੇ ਲਿਆਣ।
ਫਿਰ ਉਹ ਖੁੱਸੇ ਵੀ ਲੱਭੇ ਸੀ, ਫਿਰ ਚਾਦਰਾਂ, ਮਤਲਬ ਜਿਨ੍ਹਾਂ ਦਾ ਵੀ ਰੋਲ ਸੀ, ਕਿਉਂਕਿ ਉਹ ਉੱਨੀ ਸੌ ਉਨਾਸੀ ਦੇ ਵਿੱਚ ਲੋਕ ਜਿਹੜੇ ਨੇ ਸ਼ਲਵਾਰ ਘੱਟ ਹੀ ਪਾਉਂਦੇ ਸੀ। ਜਿਹੜੇ ਬਜ਼ੁਰਗ ਬੰਦੇ ਸੀ ਉਹ ਚਾਦਰ, ਹੁੱਕਾ, ਹੋਰ ਵੀ ਕੁਛ ਚੀਜ਼ਾਂ ਜਿਹੜੀਆਂ ਸੀ, ਇਹ ਮੰਜੀਆਂ ਜਿਹੜੀਆਂ ਸੀ ਵੀ ਲੱਕੜ ਦੀਆਂ।
ਹੂੰ ਹੂੰ ਸਹੀ।
ਤੇ ਉਹ ਅਸੀਂ ਜੀ ਉੱਥੇ ਸੈਟਅਪ ਕਰ ਲਿਆ। ਤਕਰੀਬਨ ਕੋਈ ਸ਼ਾਮ ਤਿੰਨ ਕੁ ਦਾ ਟਾਈਮ ਸੀ, ਸਾਰੇ ਇਕੱਠੇ ਹੋ ਗਏ। ਇਹਨਾਂ ਕੋਲ ਆਏ, ਇਹਨਾਂ ਨੂੰ ਪਹਿਲੀ ਵਾਰੀ ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਵੀ ਸ਼ੌਕ ਨਾਲ ਇਹਨਾਂ ਨੇ ਕਿਹਾ ਜੀ ਅਸੀਂ ਵੀ ਆਉਣਾ।
ਹੂੰ ਸਹੀ।
ਉਹ ਡੇਰੇ ਵਾਲੇ ਦੇ ਤੋਂ ਛੋਟਾ ਭਰਾ, ਹੁਣ ਤੇ ਉਹ ਮਾਸ਼ਾਅੱਲਾ ਓਮਾਨ ਗਿਆ ਹੋਇਆ, ਤੇ ਉਹ ਵੀ ਨਾਲ ਹੋਵੇ, ਤੇ ਚਾਚੇ ਦਾ ਛੋਰ ਨਜ਼ੀਰ ਹੁਣ ਆਪਣੇ ਕੋਲੋਂ ਗਿਆ, ਤੇ ਇੱਕ ਦੋ ਮੁੰਡੇ ਹੋਰ ਸੀ ਨਾਲੋਂ ਪਿੰਡੋਂ, ਐਵੇਂ ਸ਼ੁਗਲ ਨਾਲ ਆ ਗਏ।
ਹੂੰ ਹਾਂਜੀ ਹਾਂਜੀ।
ਉਹ ਜੀ ਅਸੀਂ ਤਕਰੀਬਨ ਬਾਰਾਂ ਪੰਦਰਾਂ ਬੰਦੇ ਬਣ ਗਏ, ਛੋਟੇ ਮੋਟੇ ਸਾਰੇ।
ਹੂੰ
ਉਹ ਸਾਰੇ ਹੀ ਮੈਂ ਵੀਡੀਓ ਦੇ ਵਿੱਚ ਨਾ ਪਾ ਦਿੱਤੇ, ਕਿਸੇ ਨੂੰ ਕੀ, ਕਿਸੇ ਨੂੰ ਕੀ। ਉਹ ਤਕਰੀਬਨ ਵੀਡੀਓ ਬਣੀ ਨੌਵਾਂ ਮਿੰਟਾਂ ਦੇ ਅੱਗੇ ਪਿੱਛੇ।
ਸਹੀ।
ਉੱਨੀ ਸੌ ਉਹ ਮਹਿਮਾਨ ਤੇ ਸੀ ਕਿ ਉੱਨੀ ਸੌ ਉਨਾਸੀ ਦੇ ਵਿੱਚ ਜਦੋਂ ਕਿਸੇ ਦੇ ਘਰ ਕੋਈ ਮਹਿਮਾਨ ਆਉਂਦਾ ਸੀ ਤੇ
ਹੂੰ
ਮਾਮਾ ਆਂਦਾ ਸੀ ਜਦੋਂ
ਉਹ ਹਾਂ ਮਾਮਾ ਮਾਮਾ ਆਉਂਦਾ ਸੀ ਤੇ ਉਹਦੇ ਨਾਲ ਕਿਵੇਂ ਸਲੂਕ ਹੁੰਦਾ ਸੀ ਤੇ ਹੁਣ ਅੱਜ ਕੱਲ੍ਹ ਦਾ ਕੀ ਹਿਸਾਬ ਹੈ।
ਹੂੰ
ਉਹ ਬਣਾਈ ਜੀ, ਉਹ ਅਸੀਂ ਵੀਡੀਓ ਲਗਾ ਦਿੱਤੀ।
ਹੂੰ
ਤਕਰੀਬਨ ਇਹ ਹੀ ਟਾਈਮ ਸੀ, ਉਹ ਇਸ ਟਾਈਮ ਤੇ ਕੋਈ ਥੋੜ੍ਹੀ ਜਿਹੀ ਅਗਲੀਆਂ ਨਾਲੋਂ ਜ਼ਿਆਦਾ ਵਿਊ ਲਈ ਖੜੀ ਸੀ। ਰਾਤ ਨੂੰ ਸੌਂਗਾ, ਸੁਬਾਹ ਤਕਰੀਬਨ ਦਸ ਗਿਆਰਾਂ ਵਜੇ ਨਾ ਤੇ ਮੈਂ ਵੇਖੀ ਤੇ ਉਹ ਦੋ ਇਸ਼ਾਰੀਆ ਪੰਜ ਮਿਲੀਅਨ ਉਹਨੂੰ ਵਿਊਜ਼ ਆਏ ਪਏ, ਔਰ ਕਮੈਂਟ ਵੀ, ਸਬਸਕ੍ਰਾਈਬਰ ਵੀ, ਹਰ ਚੀਜ਼ ਮਤਲਬ ਨਾ ਅਪ ਹੋਈ ਪਈ।
ਹੂੰ ਹਾਂਜੀ।
ਉਹ ਬੜਾ ਖੁਸ਼ ਹੋਏ ਜੀ।
ਜਦੋਂ ਜਦੋਂ ਤੁਸੀਂ ਵੀਡੀਓ ਲਾਈ ਏ, ਉਦੋਂ ਤੁਹਾਡੇ ਕਿੰਨੇ ਫਾਲੋਅਰ ਸੀ ਤੇ ਉਸ ਤੋਂ ਬਾਅਦ ਫਿਰ ਕਿੰਨੇ ਹੋ ਗਏ?
ਤਕਰੀਬਨ ਉਸ ਟਾਈਮ ਗਿਆਰਾਂ ਹਜ਼ਾਰ ਫੋਲੋਵਰ ਹੈਗਾ ਸੀ
ਗਿਆਰਾਂ ਹਜ਼ਾਰ ਸੀ ਆਪਣਾ, ਗਿਆਰਾਂ।
ਅੱਛਾ,
ਤੇ ਉਹ ਵੀਡੀਓ ਲਾਉਣ ਤੋਂ ਬਾਅਦ ਅਠਾਈ ਹਜ਼ਾਰ ਫੋਲੋਵਰ ਹੋ ਗਿਆ ਸੀ।
ਯਕਦਮ ਹੀ ਇੰਨਾ ਸਟੈਪ ਲਿਆ ਉਹਨੇ।
ਜੇ ਡਬਲ ਹੋ ਗਏ, ਡਬਲ ਤੋਂ ਉੱਤੇ ਚਲੇ ਗਏ।
ਐਨਾ ਸਟੈਪ ਉਸ ਚੀਜ਼ ਨੂੰ ਉਹ ਨਾ ਮੈਂ ਉਹ ਜਿਹੜਾ ਸਟੈਪ ਹੈ ਨਾ ਜਾਂ ਉਹ ਟ੍ਰੈਂਡ ਹੈ ਉੱਨੀ ਸੌ ਉਨਾਸੀ ਵਾਲਾ, ਉਹ ਚਲਾਉਣ ਵਾਲੇ ਅਸੀਂ ਹਾਂ।
ਹੂੰ ਸਹੀ।
ਸਭ ਤੋਂ ਪਹਿਲੀ ਵੀਡੀਓ ਨੈੱਟ ਤੇ ਇਸ ਤਰ੍ਹਾਂ ਦੀ ਵੀਡੀਓ ਨਹੀਂ ਹੈਗੀ ਸੀ।
ਹੂੰ
ਉਹ ਪਹਿਲੇ ਚਲਾਈ, ਫਿਰ ਲੋਕਾਂ ਨੇ ਤਾਂ ਕਿ ਕਿਉਂਕਿ ਨਵੀਂ ਚੀਜ਼ ਹਰ ਬੰਦਾ ਵੇਖਣਾ ਚਾਹੁੰਦਾ।
ਹਾਂਜੀ ਹਾਂਜੀ।
ਪਹਿਲੇ ਉਹਨਾਂ ਨੂੰ ਲੱਭਦੀ ਨਹੀਂ ਸੀ, ਉਹਨਾਂ ਨੇ ਜਦੋਂ ਵੇਖੀ ਇੰਨਾ ਕੁ ਉਹਨਾਂ ਨੇ ਫੋਲੋ ਕੀਤਾ, ਮਤਲਬ ਉਹ ਦਿਨਾਂ 'ਚ ਹੀ ਫੋਲੋਵਰ ਨਾ, ਫਿਰ ਸਾਨੂੰ ਵੀ ਇਸ਼ਾਰਾ ਮਿਲ ਗਿਆ ਵੀ ਯਾਰ ਇਹ ਵੀਡੀਓ ਬੜੀਆਂ ਚੱਲਦੀਆਂ ਨੇ।
ਹੂੰ ਸਹੀ।
ਉਹ ਅਸੀਂ ਫਿਰ ਰੋਜ਼ ਉੱਨੀ ਸੌ ਉਨਾਸੀ ਤੋਂ ਚੌਵੀ ਜਾਂ ਪੱਚੀ, ਸੱਤਰ ਤੋਂ ਸੱਠ ਤੋਂ, ਉਹ ਮਤਲਬ ਹਰ ਵੀਡੀਓ ਹੀ ਫਿਰ ਨਾ ਸਾਡੀ ਮਿਲੀਅਨ 'ਚ ਜਾਵੇ
ਹੂੰ ਸਹੀ, ਇਸੇ ਟੌਪਿਕ ਦੇ ਉੱਤੇ ਬਣਾਉਣੀ ਸ਼ੁਰੂ ਕੀਤੀ।
ਇਸੇ ਟੌਪਿਕ ਤੇ। ਫਿਰ ਪੰਜਾਬ ਪੰਜਾਬੀ 'ਚ ਅਸੀਂ ਪਹਿਲੇ ਅਸੀਂ ਉਰਦੂ 'ਚ ਬਣਾਉਂਦੇ ਰਹੇ, ਲੇਕਿਨ ਉਹ ਖਾਸ ਰਿਸਪੌਂਸ।
ਹੂੰ
ਫਿਰ ਅਸੀਂ ਕਿਹਾ ਵੀ ਯਾਰ ਆਪਣੀ ਮਾਂ ਬੋਲੀ ਪੰਜਾਬੀ, ਆਪਣੀ ਬੇਸ ਪੰਜਾਬੀ ਹੈ, ਤੇ ਇੱਥੋਂ ਹੀ ਸਟਾਰਟ ਲਈ।
ਸਹੀ।
ਉਹ ਫਿਰ ਲੋਕਾਂ ਨੇ ਬੜਾ ਪਸੰਦ ਕੀਤਾ। ਫਿਰ ਸਾਡੇ ਲਹਿਜਾ ਜਿਹੜੇ ਨੂੰ ਪੰਜਾਬੀ ਨਾਲ ਬੜਾ ਮੈਚ ਕਰਦੇ ਸੀ ਤੇ ਉਹ ਬੜਾ ਅੱਛਾ ਜਿਹੜਾ ਨਿਜ਼ਾਮ ਹੁਣ ਤੀਕਰ ਜਿਹੜਾ ਨਾ ਮਾਸ਼ਾਅੱਲਾ ਬਹੁਤ।
ਹੂੰ ਸਹੀ। ਕਿੰਨੀਆਂ ਤੁਸੀਂ ਵੀਡੀਓ ਬਣਾ ਲਈਆਂ ਤੇ ਤੁਹਾਡੀ ਟੀਮ ਜਿਹੜੀ ਸੀ ਨਸਣ ਭੱਜਣ ਸ਼ੁਰੂ ਹੋ ਗਈ?
ਉਹ ਜਦੋਂ ਸਟਾਰਟ ਕੀਤਾ ਸੀ ਉਦੋਂ ਉਹਨਾਂ ਦੇ ਵਿੱਚੋਂ ਸਿਰਫ ਮੋਹਸਨ ਹੀ ਹੈਗਾ ਹੁਣ ਤੀਕਰ ਨਾਲ, ਬਾਕੀ ਉਹ ਅੱਛੇ ਦੋਸਤ ਵੀ ਸੀ, ਕੁਛ ਬਣਾਉਂਦੇ ਰਹੇ, ਕੁਛ ਫਿਰ ਘਰੇਲੂ ਮਾਮਲਾ ਤੇ ਇਹੋ ਜਿਹੇ ਹੁੰਦੇ ਨੇ ਕਿ ਹੁਣ ਉਹ ਜਿੰਨੀ ਦੇਰ ਬੰਦੇ ਨੂੰ ਇਨਕਮ ਨਾ ਆਉਂਦੀ ਹੋਵੇ ਤਾਂ ਨਹੀਂ ਚੱਲ ਸਕਦਾ, ਮਜਬੂਰੀਆਂ ਹੁੰਦੀਆਂ ਨੇ।
ਅੱਛਾ। ਹੂੰ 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 ਸਹੀ।
ਸ਼ੌਕ ਨਾਲ ਤੇ ਕੋਈ ਵੀ ਨਹੀਂ, ਸ਼ੌਕ ਨਾਲ ਤਾਂ ਮੇਰੇ ਨਾਲ ਕੰਮ ਕਰਨਾ ਚਾਹੁੰਦੇ ਸੀ, ਲੇਕਿਨ ਉਹ ਮਜਬੂਰੀਆਂ ਨੇ ਨਾ ਕਰਨ ਦਿੱਤਾ, ਕਿਉਂਕਿ ਇੱਧਰੋਂ ਤਾਂ ਸਾਨੂੰ ਉਦੋਂ ਅਰਨਿੰਗ ਨਹੀਂ ਆਉਂਦੀ ਸੀ ਤੇ ਉਹਨਾਂ ਨੂੰ ਫਿਰ ਜ਼ਾਹਿਰ ਹੋਰ ਕੰਮ ਵੀ ਜੀ ਉਹ ਕਰਦੇ ਸੀ ਵਿਚਾਰੇ, ਲਾਹੌਰ ਜਾਂਦੇ ਜਾਂ ਅੱਗੇ ਪਿੱਛੇ, ਤੇ ਫਿਰ ਇਹ ਨਹੀਂ ਹੁੰਦਾ ਸੀ।
ਹੂੰ
ਫਿਰ ਇਹ ਦੋ ਨਿੱਕੇ ਮੁੰਡੇ ਜਿਹੜੇ ਬੈਠੇ ਨੇ, ਹੁਣ ਵੀ ਹੈਰਾਨ ਹੋਏ ਬੈਠੇ।
ਹੂੰ
ਇਹ ਆ ਇਹ ਸ਼ੁਰੂ ਤੋਂ ਹੀ ਇਹ ਜਿਹੜੇ ਨੇ ਨਾ ਬੜੇ ਸ਼ਹਿਜ਼ਾਦੇ ਮੁੰਡੇ ਨੇ।
<laughs> ਕੋਈ ਹੂੰ
ਸਾਰੇ ਟੀਮ ਵਾਲੇ ਜਿਹੜੇ ਨੇ ਨਾ, ਇੰਝ ਹੀ ਰਹੀਦਾ ਕਿ ਜਿਵੇਂ ਭਰਾ ਨੇ। ਟੀਮ ਵਾਲਾ ਕੋਈ ਹਿਸਾਬ ਨਹੀਂ, ਬੜੇ ਪਿਆਰ ਮੁਹੱਬਤ।
ਸਹੀ। ਕੋਈ ਵਿੱਚ ਐਸਾ ਵਿੱਚ ਕੋਈ ਐਸਾ ਬੰਦਾ ਹੈਗਾ ਸੀ ਜਿਹੜਾ ਆਂਦਾ ਸੀ ਮੈਨੂੰ ਪੈਸੇ ਦੇਵਾਂਗਾ ਤਾਂ ਮੈਂ ਵੀਡੀਓ ਬਣਵਾਵਾਂਗਾ, ਨਹੀਂ ਤਾਂ ਕੋਈ ਵੀਡੀਓ ਨਹੀਂ?
<laughs> ਹੁਣ ਨਾਂ ਲੈਣਾ ਮੁਨਾਸਬ ਨਹੀਂ।
<laughs>
ਨਹੀਂ ਜੀ, ਨਾਂ ਨਹੀਂ ਲੈਣਾ।
ਹਾਂ, ਉਹ ਫਿਰ ਜਿਹੜਾ ਨਾ
ਹੂੰ ਵੈਸੇ ਤੁਸੀਂ ਦੱਸ ਦਿਓ, ਕੋਈ ਹੈਗਾ ਸੀ ਇਸ ਤਰ੍ਹਾਂ ਦਾ?
ਹੁੰਦੇ ਹੀ ਨੇ ਫਿਰ, ਤੁਹਾਨੂੰ ਪਤਾ ਹੀ ਹੈ।
ਪਰਦੇ ਦੇ ਪਿੱਛੇ ਚੀਜ਼ ਰਹਿਣੀ ਚਾਹੀਦੀ ਹੈ, ਪਰਦੇ ਦੇ ਪਿੱਛੇ ਚੀਜ਼
ਅੱਛਾ।
ਹਾਂਜੀ,
ਰਹਿਣੀ ਚਾਹੀਦੀ ਹੈ।
ਹੂੰ
ਤੇ ਮੈਂ ਕਹਿੰਦਾ ਵੀ ਨਾਮ ਨਾ ਹੀ ਸ਼ੋਅ ਕਰੀਏ।
ਬੰਦੇ ਦਾ ਤੁਸੀਂ ਨਾਂ ਨਾ ਲਵੋ, ਵੈਸੇ ਕਹੋ ਬਈ ਹੈਗਾ ਸੀ ਜਾਂ
ਕਹਿ ਦਿਓ ਜੀ ਉਂਝ ਹੈ ਸੀ।
ਹਾਂ ਹਾਂ, ਐ ਸੀ, ਬਿਲਕੁਲ ਐ।
ਇੱਕ ਬੰਦਾ ਸੀ, ਦੋ ਸੀ, ਕਿੰਨੇ ਸੀ?
ਤਕਰੀਬਨ ਕੋਈ ਇੱਕ ਦੋ ਹੀ ਸੀ, ਜ਼ਿਆਦਾ ਨਹੀਂ।
ਇੱਕ ਦੋ ਹੈਗੇ ਸੀ ਜਿਹੜੇ ਆਂਦੇ ਆ ਵੀ ਪੈਸੇ ਦੇਵੇਂਗਾ ਤੇ ਵੀਡੀਓ ਬਣਵਾਵਾਂਗੇ, ਨਹੀਂ ਤਾਂ ਕੋਈ ਵੀਡੀਓ ਨਹੀਂ।
ਹਾਂ ਹਾਂ ਹਾਂ, ਨਹੀਂ ਤਾਂ ਕੋਈ ਵੀਡੀਓ ਨਹੀਂ।
ਤੁਹਾਡੀਆਂ ਕਿੰਨੀਆਂ ਕੁ ਵੀਡੀਓ ਚੱਲ ਗਈਆਂ ਸੀ? ਕੋਈ ਪੈਸੇ ਕਮਾ ਲਏ ਸੀ ਤੁਸੀਂ? ਕੋਈ ਨਹੀਂ?
ਹਾਂ, ਇੱਕ ਬੰਦਾ ਤੇ ਜਿਹੜਾ ਨਾ ਉਹ ਉਸ ਤੋਂ ਪਹਿਲੇ ਹੀ ਇਹ ਹਰਕਤਾਂ ਕਰਨ ਲੱਗ ਪਿਆ ਸੀ, ਤੇ ਇੱਕ ਨੇ ਜਦੋਂ ਆਉਣ ਤੋਂ ਬਾਅਦ ਵੀ ਉਹਨੇ ਜਿਹੜਾ ਇਸ ਇਸ਼ੂ ਤੋਂ ਜਿਹੜਾ ਨਾ।
ਹੂੰ ਅਸਲ ਤੁਸੀਂ ਖੁਸ਼ੀ ਨਾਲ ਲੋਕਾਂ ਨੂੰ ਦੱਸ ਦਿੱਤਾ ਮੇਰੀ ਵੀਡੀਓ ਚੱਲ ਗਈਆਂ, ਜੇ ਮੇਰੀਆਂ ਵੀਡੀਓ ਚੱਲ ਪਈਆਂ ਨਾ।
ਜ਼ਾਹਰ ਹੈ ਇੱਕ ਬੰਦਾ ਡੇਢ ਸਾਲ ਤੋਂ ਮਿਹਨਤ ਕਰ ਰਿਹਾ ਤੇ ਉਹਨੂੰ ਕੋਈ ਰਿਸਪੌਂਸ ਨਹੀਂ
ਹੂੰ ਹਾਂ,
ਖੁਸ਼ੀ ਤਾਂ ਆਂਦੀ ਫਿਰ।
ਮਿਲਦਾ, ਫਿਰ ਇੱਕ ਇੱਕ ਦਫਾ ਮਿਲਦਾ ਤੇ ਬੰਦਾ ਬੜਾ ਖੁਸ਼ ਹੁੰਦਾ, ਤੇ ਉਹ ਫਿਰ ਖੁਸ਼ੀ ਤੇ ਹੁੰਦੀ।
ਸਹੀ। ਹੂੰ ਤੁਹਾਡੇ ਪਿੰਡ ਵਾਲੇ ਜਿਹੜੇ ਬੰਦੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਸੀ ਬੰਦਾ ਵੀ ਸਾਡੇ ਚੱਕ ਦਾ ਮਸ਼ਹੂਰ ਹੋ ਗਿਆ?
ਹੂੰ ਪਿੰਡ 'ਚ ਅਸਲ ਜਿੱਥੇ ਬੰਦਾ ਰਹਿੰਦਾ ਹੋਵੇ ਨਾ, ਉਹਨਾਂ ਨੂੰ ਓਨਾ ਨਹੀਂ ਪਤਾ ਲੱਗਦਾ।
ਹੂੰ
ਹੁਣ ਮੈਂ ਕਈ ਦਫਾ ਮੋਹਸਨ ਜਿਹੜਾ ਅਕਸਰ ਮੇਰੇ ਨਾਲ ਹੀ ਰਹਿੰਦਾ, ਬਾਕੀਆਂ ਦਾ ਤਾਂ ਇੰਨਾ ਟਾਈਮ ਹੀ ਨਹੀਂ, ਕਿਉਂਕਿ ਮਾਲ ਡੰਗਰ, ਜ਼ਮੀਨ, ਜ਼ਿਮੀਂਦਾਰਾ, ਸਾਰੇ ਇਹਨਾਂ ਦੇ ਮਾਮਲਾਤ ਨੇ।
ਸਹੀ। ਹੂੰ ਸਹੀ।
ਤੇ ਅਸੀਂ ਦੋਵੇਂ ਜ਼ਰਾ ਸ਼ੌਕ ਵੀ ਰੱਖਦੇ ਵੀ ਬਾਹਰ ਅੰਦਰ ਜਾਈਏ। ਅਸੀਂ ਕਸੂਰ ਗਏ, ਲਾਹੌਰ ਗਏ, ਮੁਲਤਾਨ, ਬਹਾਵਲਪੁਰ, ਮੰਡੀ ਯਜ਼ਮਾਨ, ਫੈਸਲਾਬਾਦ, ਕਿਤੇ ਵੀ ਜਾਈਏ।
ਹੂੰ
ਆ ਪਿਛਲੇ ਦਿਨਾਂ 'ਚ ਅਸੀਂ ਲਾਹੌਰ ਜਾ ਰਹੇ ਸੀ, ਬੱਸ ਦੇ ਵਿੱਚ ਮੈਨੂੰ ਦੋ ਤਿੰਨ ਜਣਿਆਂ ਨੇ ਸਾਨੂੰ ਪਛਾਣ ਲਿਆ, ਉਹਨਾਂ ਨੇ ਕਿਹਾ ਯਾਰ ਤੁਸੀਂ ਵੀਡੀਓ ਬਣਾ ਦਿਓ।
ਹੂੰ
ਲਾਹੌਰ ਗਿਆ ਇੱਕ ਦਫਾ ਅਸੀਂ, ਕਸੂਰ ਗਿਆ, ਮਤਲਬ ਕਿਤੇ ਨਾ ਕਿਤੇ ਮਿਲ ਜਾਂਦੇ ਨੇ ਕਿ ਯਾਰ ਤੁਸੀਂ ਉਹ ਤੇ ਨਹੀਂ ਉਹ ਵੀਡੀਓ ਉੱਨੀ ਸੌ ਉਨਾਸੀ ਵਾਲੀ, ਜ਼ਿਆਦਾ ਸਾਨੂੰ ਉੱਨੀ ਸੌ ਉਨਾਸੀ ਕਹਿੰਦੇ ਨੇ, ਉਹ ਉੱਨੀ ਸੌ ਉਨਾਸੀ ਦੀ ਵੀਡੀਓ ਤਾਂ ਨਹੀਂ ਬਣਾ ਦਿੰਦੇ?
ਸਹੀ। ਅੱਛਾ। <laughs>
ਹਾਂਜੀ, ਉਹ ਹੀ ਆ।
ਜਦੋਂ ਆਪਾਂ ਹੜੱਪੇ ਪਾਰਕ 'ਚ ਗਏ ਸੀ ਤਾਂ ਉਦੋਂ
ਸਹੀ।
ਹਾਂ, ਹੜੱਪੇ ਦਾ ਮਤਲਬ ਹਰ ਜਗ੍ਹਾ ਜਿੱਥੇ ਵੀ ਜਾਈਏ ਨਾ, ਆਪਣੇ ਇਲਾਕੇ ਦੇ ਵਿੱਚ ਤਾਂ ਪਿੰਡਾਂ ਦੇ ਜਾਂ ਅੱਡਿਆਂ ਤੇ ਜਾਂ ਆਪਣੇ ਸ਼ਹਿਰ, ਇੱਥੇ ਤਾਂ ਫਿਰ ਆਮ ਹੀ ਚੀਜ਼ ਹੈ, ਇੱਥੇ ਤਾਂ ਲੋਕਾਂ ਨੂੰ ਪਤਾ।
ਹੂੰ ਹੂੰ ਕੋਈ ਕੋਈ ਬੰਦਾ ਤੁਹਾਨੂੰ ਇੱਥੇ ਪਿੰਡ ਵਿੱਚ ਮਿਲਣ ਆਉਂਦਾ ਬਾਹਰੋਂ?
ਬੜੇ ਬੜੇ ਤੁਸੀਂ ਆਏ ਨਹੀਂ ਬੈਠੇ
ਅਸੀਂ
<laughs>
ਮਾਸ਼ਾਅੱਲਾ।
ਆਏ ਨਹੀਂ, ਮਿਲਣ ਹੀ ਆਏ ਨੇ।
ਅਸਲ ਇਵੇਂ ਹੈ ਨਾ, ਕਿਉਂਕਿ ਬਾਜ਼ ਦਫਾ ਹੂੰ
ਬੜੇ ਬੜੇ ਦੂਰੋਂ ਦੂਰੋਂ ਆਏ ਨੇ, ਨੇੜੂ ਨੇੜੂ ਵੀ ਨਹੀਂ ਬੜੇ, ਲੇਕਿਨ ਲੋਕਾਂ ਨੂੰ ਫਿਰ ਵਿਚਾਰਿਆਂ ਨੂੰ ਘਰ ਦੇ ਵੀ ਕਈ ਸਿਸਟਮ, ਕਈ ਫੋਨ ਵੀ ਕਰਦੇ ਨੇ, ਲੇਕਿਨ ਉਹ ਅਸੀਂ ਕਹਿੰਦੇ ਕਿ ਯਾਰ ਅਸੀਂ ਕਿਤੇ ਮਸਰੂਫ, ਸਾਡੀ ਆਪਣੀ ਬੜੀ ਮਸਰੂਫੀਅਤ, ਸਿਰਫ ਵੀਡੀਓ ਵਾਲਾ ਕੰਮ ਨਹੀਂ, ਹੋਰ ਵੀ ਬੜੇ ਸਾਰੇ ਕੰਮ ਨੇ।
ਹੂੰ
ਤੇ
ਤੁਹਾਡੇ ਪਿੰਡ ਦੇ ਬੰਦੇ ਅੱਕ ਗਏ ਹੋਣ ਵੀ ਬੰਦੇ ਬਾਹਰੋਂ ਮਿਲਣ ਆਉਂਦੇ ਨੇ ਯਾਰ।
ਨਹੀਂ, ਅਜੇ ਤੱਕ ਇੰਨੇ ਕੁ ਤਾਂ ਨਹੀਂ
ਅੱਛਾ।
ਮੁਹੱਬਤ ਵਾਲੇ ਲੋਕ ਨੇ
ਹੂੰ
ਇੰਨੇ। ਔਰ ਦੂਸਰਾ ਸਾਡੇ ਪਿੰਡ ਵਾਲੇ ਬੜੀ ਮੁਹੱਬਤ ਕਰਦੇ ਨੇ ਮਹਿਮਾਨਾਂ ਨਾਲ, ਬਾਕੀ ਇੰਨੇ ਨਹੀਂ ਅਜੇ ਆਵਣ ਲੱਗੇ ਤੇ
ਹੂੰ
ਵੀ ਬੰਦੇ ਅੱਕ ਗਏ ਹੁਣ।
ਹਾਂ ਬੰਦੇ ਅੱਕ ਜਾਵਣ, ਅੱਕਣ ਵਾਲਾ ਕੰਮ ਨਹੀਂ ਹੋਇਆ।
ਵਿਰਲੇ ਵਿਰਲੇ ਆਉਂਦੇ ਨੇ ਬੰਦੇ।
ਹਾਂ, ਵਿਰਲੇ ਵਿਰਲੇ ਆਉਂਦੇ ਨੇ, ਵਿਰਲੇ ਵਿਰਲੇ ਤਾਂ ਬਹੁਤ ਸਾਰੇ ਵਿਚਾਰੇ ਸਾਨੂੰ ਵੀ ਬੁਲਾਉਂਦੇ ਨੇ ਕਿ ਆਓ, ਲੇਕਿਨ ਸਾਡੇ ਕੋਲੋਂ ਨਹੀਂ ਗਿਆ ਜਾਂਦਾ।
ਹੂੰ ਥੋੜਾ ਜਿਹਾ ਸਾਨੂੰ ਇਹ ਦੱਸੋ, ਜਿਹੜੀ ਤੁਹਾਡੀ ਫੈਮਿਲੀ ਏ, ਜੋਈਆ ਕੌਮ ਨਾਲ ਤੁਹਾਡਾ ਤਾਲੁਕ ਹੈ?
ਮੈਂ ਜੋਈਆ, ਇਹ ਮੋਹਸਨ ਡੋਗਰ ਏ।
ਅੱਛਾ।
ਇਹ ਵੀ ਜੋਈਆ, ਹੋਰ ਵੀ ਤਿੰਨ ਚਾਰ ਜਿਹੜੇ ਨੇ ਜੋਈਆ ਨੇ।
ਹੂੰ
ਇਹ ਤੁਹਾਡੇ ਜਿਵੇਂ ਮਹਿਰ ਤੁਸੀਂ ਜੇ, ਇਹ ਵੀ ਮਹਿਰ ਨੇ।
ਸਹੀ। ਹੂੰ
ਆਹ ਨਿੱਕੀ ਟੀਮ ਵਾਲੇ।
ਹਾਂ, ਇਹ ਅਰਾਈਂ ਮਹਿਰ ਨੇ, ਤੁਸੀਂ ਖਰਲ ਮਹਿਰ ਜੇ।
ਸਹੀ ਸਹੀ। ਹਾਂਜੀ।
ਤਾਂ
ਅੱਛਾ, ਇਹ ਸਾਨੂੰ ਦੱਸੋ ਬਈ ਜਿਹੜੀ ਤੁਹਾਡੀ ਫੈਮਿਲੀ ਜੋਈਆ ਹੈ, ਇਹ ਇੰਡੀਆ ਚੋਂ ਆ ਕੇ ਇੱਥੇ ਆਬਾਦ ਹੋਏ ਨੇ?
ਹਾਂਜੀ, ਇੰਡੀਆ 'ਚ ਸਾਡਾ ਪਿੰਡ ਹੈਗਾ ਸੀ ਪਿੱਛੇ ਮਟੀਲੀ ਸ਼ਹਿਰ ਦੇ ਨਾਲ, ਤੇ ਉੱਥੋਂ ਅਸੀਂ ਇੱਥੇ ਆਏ ਹਾਂ।
ਅੱਛਾ।
ਕੁਛ
ਉੱਥੇ ਉੱਥੇ ਤੁਹਾਨੂੰ ਜ਼ਿਲ੍ਹਾ ਕਿਹੜਾ ਲੱਗਦਾ ਸੀ?
ਉੱਥੇ ਜ਼ਿਲ੍ਹਾ ਮਟੀਲੀ ਦਾ ਹੁਣ ਫਿਰੋਜ਼ਪੁਰ, ਫਿਰੋਜ਼ਪੁਰ ਸੀ ਮੈਨੂੰ ਲੱਗਦਾ।
ਫਿਰੋਜ਼ਪੁਰ ਲੱਗਦਾ ਸੀ,
ਫਿਰੋਜ਼ਪੁਰ ਹੀ ਮੇਰੇ ਖਿਆਲ ਲੱਗਦਾ ਹੋਏਗਾ।
ਹਾਂ, ਫਿਰੋਜ਼ਪੁਰ ਹੀ ਸੀ।
ਫਿਰੋਜ਼ਪੁਰ ਲੱਗਦਾ ਜੀ।
ਇਹ ਬੰਗਲਾ ਫਾਜ਼ਿਲਕਾ ਦੇ ਨੇੜੇ ਹੀ ਇੱਕ ਦਿਨ।
ਹਾਂਜੀ, ਫਾਜ਼ਿਲਕਾ, ਫਾਜ਼ਿਲ ਨਹੀਂ ਨਹੀਂ ਫਾਜ਼ਿਲਕਾ ਲੱਗਦਾ ਸੀ, ਫਿਰੋਜ਼ਪੁਰ ਨਹੀਂ, ਫਾਜ਼ਿਲਕਾ।
ਹੂੰ
ਇੱਥੋਂ ਸਿੱਧਾ ਹੀ ਇਹ ਤਕਰੀਬਨ ਪੈ ਜਾਂਦਾ ਗੰਗਾ ਨਗਰ ਨਹੀਂ, ਇੰਡੀਆ ਦਾ ਸ਼ਹਿਰ ਰਾਜਸਥਾਨ ਦਾ, ਇਹਦੇ ਨਾਲ ਇਹਦੇ ਨਾਲ ਪੈ ਜਾਂਦਾ।
ਹੂੰ ਹਾਂ ਹਾਂ, ਮੈਨੂੰ ਮੈਨੂੰ ਪਤਾ, ਮੈਂ ਅਸੀਂ ਕਰਨੇ ਆ ਨਾ। ਹੂੰ ਅਸੀਂ ਬਾਬਿਆਂ ਦੀਆਂ ਸਟੋਰੀਆਂ ਰਿਕਾਰਡ ਕਰਨੇ ਆ ਨਾ, ਸਾਨੂੰ ਪਤਾ ਲੱਗ ਜਾਂਦਾ ਕੋਈ ਜਦੋਂ ਸ਼ਹਿਰ ਦਾ ਨਾਮ ਦੱਸਦਾ ਫਿਰ ਸਾਨੂੰ ਪਤਾ ਲੱਗ ਜਾਂਦਾ।
ਹੂੰ
ਏਰੀਏ ਦਾ ਪਤਾ ਚੱਲ ਜਾਂਦਾ।
ਹਾਂ, ਤੁਸੀਂ ਫਿਰ ਤੁਹਾਨੂੰ ਜ਼ਿਆਦਾ ਪਤਾ, ਕਿਉਂਕਿ ਅਸੀਂ ਫਿਰ ਇਸ ਚੀਜ਼ ਨਾਲ ਥੋੜ੍ਹੇ ਜਿਹੇ ਜੁੜੇ ਹਾਂ।
ਹਾਂਜੀ।
ਤੁਸੀਂ, ਤੁਹਾਡਾ ਕੰਮ ਹੀ ਹੈ, ਤੁਹਾਨੂੰ ਜ਼ਿਆਦਾ ਪਤਾ ਹੈ।
ਹੂੰ ਸਹੀ।
ਹੂੰ
ਤੇ ਹੁਣ ਸਾਨੂੰ ਇਹ ਦੱਸੋ ਵੀ ਤੁਸੀਂ ਕਿੰਨੇ ਕੁ ਪੈਸੇ ਕਮਾ ਲਏ ਨੇ ਇਸ ਕੰਮ ਤੋਂ?
ਪੈਸੇ ਤੇ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਹੈ, ਸੋਹਣਾ ਸੋਹਣਾ ਗੁਜ਼ਾਰਾ ਹੋ ਰਿਹਾ
ਇਹ ਅੱਜ ਤੁਸੀਂ ਸੌਖੇ ਸਵਾਲ ਕਰ ਲਿਆ, ਇੰਨਾ ਮੁਸ਼ਕਲ ਸਵਾਲ ਕਰ ਦਿੱਤਾ ਨੇ।
ਕਿ ਇੰਨਾ ਅੱਛਾ ਗੁਜ਼ਾਰਾ ਹੋ ਰਿਹਾ।
ਹੂੰ
ਫਿਰ ਅੱਗੇ ਅੱਗੇ ਤੁਹਾਨੂੰ ਪਤਾ ਹੌਲੀ ਹੌਲੀ ਅੱਲਾ
ਅਲਹਮਦੁਲਿਲਾ।
ਸਹੀ।
ਖੈਰ ਕਰੇਗਾ। ਹਾਂਜੀ
ਇਹ ਹੁਣ ਆਪਾਂ ਗੱਲ ਕਰੀਏ, ਯੂਟਿਊਬ ਦੇ ਉੱਤੇ ਵੀ ਤੁਹਾਡਾ ਚੈਨਲ ਹੈ ਬਸ਼ਾਰਤ ਅਲੀ ਦੇ ਨਾਮ ਤੋਂ, ਫੇਸਬੁੱਕ ਦੇ ਉੱਤੇ ਵੀ ਹੈ, ਟਿਕਟੋਕ ਦੇ ਉੱਤੇ ਵੀ ਹੈ, ਤੇ ਹੋਰ ਕਿਹੜੇ ਕਿਹੜੇ ਤੁਸੀਂ ਬਣਾਏ ਹੋਏ ਨੇ ਪੇਜ ਜਾਂ ਯੂਟਿਊਬ ਚੈਨਲ, ਕਿਸ ਬਾਰੇ ਚ ਬਣਾਏ ਹੋਏ ਨੇ?
ਹਾਂਜੀ, ਬਿਲਕੁਲ, ਹਾਂਜੀ, ਟਿਕਟੋਕ ਤੇ ਵੀ। ਹੋਰ ਇੱਕ ਵਲੋਗਿੰਗ ਵਾਲਾ ਹੈਗਾ, ਉਹ ਵੀ ਹਰ ਜਗ੍ਹਾ ਤੇ ਹੀ ਹੈ।
ਹੂੰ
ਇੱਕ ਸ਼ਾਰਟ ਵਾਲਾ ਉਹ ਵੀ, ਤੇ ਇੱਕ ਇਹ, ਇੱਕ ਜਿਹੜਾ ਮੈਂ ਪੁਰਾਣਾ ਕੰਮ ਆਨਲਾਈਨ ਜਾਨਵਰਾਂ ਦਾ ਸੇਲ ਪਰਚੇਜ਼ ਦਾ ਜਿਹੜਾ ਕੰਮ ਹੈ ਨਾ, ਆਨਲਾਈਨ ਉਹਨਾਂ ਦੀ ਵੀਡੀਓ ਬਣਾ ਕੇ ਲਾ ਦੇਣੀ, ਉਹ ਵੀ ਚੈਨਲ ਹੈ।
ਹੂੰ ਸਹੀ।
ਤਕਰੀਬਨ ਚਾਰ ਚੈਨਲ ਦੇ ਅੱਗੇ ਪਿੱਛੇ।
ਯੂਟਿਊਬ ਦੀ ਵੀਡੀਓ ਤੋਂ ਇਲਾਵਾ ਹੋਰ ਕੋਈ ਕੰਮ ਕਰਦੇ ਜੇ ਤੁਸੀਂ?
ਹੋਰ ਪਾਸਾ ਜ਼ਿਮੀਂਦਾਰ ਆ। ਮੈਂ ਜੌਬ ਕਰਦਾ ਰਿਹਾ ਪੈਸਟੀਸਾਈਡ ਕੰਪਨੀ 'ਚ।
ਹੂੰ ਅੱਛਾ।
ਉਦੋਂ ਮੈਨੂੰ ਪੇਜ ਬਣਾਏ ਨੂੰ ਤਕਰੀਬਨ ਕੋਈ ਸੱਤ ਅੱਠ ਮਹੀਨੇ ਹੋ ਗਏ ਹੋਣੇ ਨੇ, ਔਰ ਸੱਤ ਅੱਠ ਮਹੀਨੇ ਹੀ ਫਿਰ ਮੈਂ ਜੌਬ ਕੀਤੀ।
ਹੂੰ
ਜੌਬ ਵੀ ਅੱਛੀ ਸੀ, ਗੱਡੀ ਛੱਡੀ ਵੀ ਉਹਨਾਂ ਨੇ ਦਿੱਤੀ ਸੀ, ਲੇਕਿਨ ਉਹ ਮੈਂ ਕਿਹਾ ਵੀ ਯਾਰ ਉਹ ਤੇ ਜੌਬ ਹੈ, ਕਿਸੇ ਦਾ ਕਰਨਾ, ਤੇ ਕਿਉਂ ਨਾ ਮੈਂ ਆਪਦਾ ਕਰਨ ਵਾਲੇ ਸੱਜਣਾ ਮਿੱਤਰਾਂ ਦੇ ਵਿੱਚ ਬੰਦਾ ਰਹਿੰਦਾ ਤੇ ਆਪਦੀ ਮਰਜ਼ੀ ਨਾਲ ਕਿਤੇ ਜਾਓ, ਕੋਈ ਪੁੱਛ ਦੱਸ ਨਹੀਂ ਹੁੰਦੀ।
ਹੂੰ ਸਹੀ ਸਹੀ।
ਫਿਰ ਮੈਂ ਉਹ ਛੱਡ ਦਿੱਤੀ।
ਹੂੰ
ਤੇ ਅੱਜ ਜੇ
ਜੋ ਪੂਰਾ ਭਾਈ ਹੋਰਾਂ ਨੇ ਸਾਡੀ ਖਾਤਰ ਛੱਡੀ ਹੈ।
ਅੱਛਾ।
ਤੇ ਉਹ ਅੱਜ ਵੇਖੋ ਨਾ, ਅੱਜ ਮੈਂ ਕਰ ਰਿਹਾ ਤੇ ਮਾਸ਼ਾਅੱਲਾ ਸੱਤ ਲੋਕ ਮੇਰੇ ਨਾਲ ਜੁੜੇ ਨੇ।
ਹੂੰ ਸਹੀ।
ਇਹ ਅੱਜ ਸ਼ੁਗਲ ਮੇਲਾ ਵੀ ਹੁੰਦਾ ਤੇ ਚਾਰ ਆਨੇ ਵੀ ਆ ਜਾਂਦੇ ਨੇ।
ਹੂੰ ਕੋਈ ਤੁਸੀਂ ਐਸੀ ਵੀਡੀਓ ਬਣਾਈ ਹੋਵੇ ਤੇ ਤੁਹਾਨੂੰ ਕਿਸੇ ਨੇ ਗਾਲਾਂ ਕੱਢੀਆਂ ਹੋਣ, ਜਾਂ ਕੋਈ ਮਿਸਾਲ ਦੇ ਤੌਰ ਤੇ ਹਾਂ।
ਸ਼ਰਮਿੰਦਗੀ ਹੋਈ ਹੋਵੇ।
ਸਾਡੀ ਵੀਡੀਓ ਹੀ ਐਸੀ ਹੁੰਦੀ ਏ ਕਿ ਲੋਕ ਜਿਹੜੇ ਨੇ ਨਾ, ਉਹ ਮੈਨੂੰ ਐਸੇ ਐਸੇ ਕਮੈਂਟ ਆਉਂਦੇ ਨੇ ਕਿ ਉਹ ਕਹਿੰਦੇ ਕਿ ਅਸੀਂ ਵੀਡੀਓ ਵੇਖ ਕੇ ਨਾ
ਅਲਹਮਦੁਲਿਲਾ, ਇਨਸ਼ਾਅੱਲਾ।
ਹੂੰ ਹੂੰ
ਸਾਡਾ ਰੋਣਾ ਨਿਕਲ ਜਾਂਦਾ।
ਅੱਛਾ।
ਉਹ ਬਜ਼ੁਰਗਾਂ ਦੇ, ਮਤਲਬ ਜਿਨ੍ਹਾਂ ਨੇ ਪੰਜਾਹ ਸਾਲ ਜਿਨ੍ਹਾਂ ਦੀ ਏਜ ਹੈ, ਜਾਂ ਪੰਤਾਲੀ ਜਾਂ ਚਾਲੀ ਜਾਂ ਪਚਵੰਜਾ ਸੱਠ, ਉਹ ਜਾਂ ਅਗਰ ਬਜ਼ੁਰਗ ਜਦੋਂ ਸਾਡੀ ਵੀਡੀਓ ਵੇਖਦਾ ਨਾ ਉੱਨੀ ਸੌ ਉਨਾਸੀ ਵਾਲੀ, ਤੇ ਕਈ ਫੋਨ ਵੀ ਆਏ ਨੇ ਨੰਬਰ ਲੈ ਦੇ ਕੇ, ਉਹ ਆਂਦੇ ਵੀ ਨਾ ਯਕੀਨ ਮੰਨੋ ਤੁਹਾਡੀ ਜਦੋਂ ਅੱਸੀ ਵਾਲਾ ਸੀ, ਜਿਵੇਂ ਤੁਸੀਂ ਵਿਖਾਉਂਦੇ ਹੋ ਨਾ, ਤੇ ਸ- ਅਸੀਂ ਉੱਥੇ ਪਹੁੰਚ ਜਾਂਦੇ ਹਾਂ ਪਿੱਛੇ,
ਹੂੰ ਸਹੀ। ਹੂੰ ਹੂੰ
ਜ਼ਿਹਨ ਦੇ ਤੌਰ ਤੇ
ਹਾਂ।
ਜ਼ਿਹਨੀ ਤੌਰ ਤੇ ਅਸੀਂ ਅੱਸੀ 'ਚ ਪਹੁੰਚ ਜਾਂਦੇ ਹਾਂ ਕਿ ਸਾਨੂੰ ਉਹ ਆਪਦਾ ਟਾਈਮ ਯਾਦ ਆ ਜਾਂਦਾ ਤੇ ਰੋਣਾ ਨਿਕਲ ਜਾਂਦਾ ਕਿ ਯਾਰ ਉਹ ਵਕਤ ਦੇ ਵਿੱਚ ਕਿਵੇਂ ਬੇਲੀ ਸੱਜਣ ਰਲ ਕੇ ਬਹਿੰਦੇ ਸੀ, ਕੀ ਹੁੰਦਾ ਸੀ।
ਹੂੰ ਸਹੀ।
ਅੱਜ ਉਹ ਚੀਜ਼ਾਂ ਖਤਮ ਹੋ ਗਈਆਂ। ਬਹੁਤ ਲੋਕਾਂ ਨੇ ਪਸੰਦ ਕੀਤਾ ਉੱਨੀ ਸੌ ਉਨਾਸੀ ਵਾਲਾ। ਜਿਹੜੇ ਲੋਕ ਚਾਲੀ ਤੋਂ ਅੱਗੇ ਜਿਨ੍ਹਾਂ ਦੀ ਉਮਰ ਹੈ, ਉਹਨਾਂ ਨੇ ਤਾਂ ਢੇਰ ਪਸੰਦ ਕੀਤਾ ਨਾ। ਹੁਣ ਵਾਲੇ ਤੇ ਫਿਰ ਇਹ ਥੋੜ੍ਹਾ ਜਿਹਾ ਸ਼ਾਰਟ ਵੇਖਦੇ ਨੇ, ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀਆਂ ਵੀਡੀਓ, ਲੇਕਿਨ ਉਹ ਬੰਦੇ ਬਹੁਤ ਵੇਖਦੇ ਨੇ ਤੇ ਬੜੀ ਮੁਹੱਬਤ ਵੀ ਉਹ ਦਿੰਦੇ ਨੇ।
ਹੂੰ ਸਹੀ।
ਹਾਂਜੀ।
ਜਦੋਂ ਤੁਸੀਂ ਇਹ ਵੀਡੀਓ ਦਾ ਕੰਮ ਨਹੀਂ ਸੀ ਕਰਦੇ ਤੇ ਹੁਣ ਤੁਸੀਂ ਵੀਡੀਓ ਦਾ ਕੰਮ ਕਰਦੇ ਜੇ, ਇਹ ਥੋੜਾ ਜਿਹਾ ਸਾਨੂੰ ਦੱਸੋ ਵੀ ਇਹ ਕੰਮ ਸੌਖਾ ਹੈ ਜਾਂ ਔਖਾ ਹੈ, ਜਿਹੜੇ ਸਾਡੇ ਵੇਖਣ ਵਾਲੇ ਹਨ।
ਹੂੰ ਹੂੰ ਹੂੰ
ਕਈ ਬੰਦੇ ਹੋਰ ਵੀ ਕੰਮ ਕਰਦੇ ਪਏ ਨਾ ਫੇਸਬੁੱਕ ਦੇ ਉੱਤੇ, ਕਿਉਂਕਿ ਫੇਸਬੁੱਕ ਪਾਕਿਸਤਾਨ ਵਿੱਚ ਮੋਨੋਟਾਈਜ਼ ਹੀ ਨਹੀਂ ਹੁੰਦੀ।
ਹਾਂ ਹਾਂ ਹੂੰ
ਇਹ ਵੇਖਣ ਵਾਲਿਆਂ ਨੂੰ ਇਹ ਦੱਸੋ ਵੀ ਅਗਰ ਕੋਈ ਬੰਦਾ ਇਸ ਪਾਸੇ ਆਉਂਦਾ ਹੈ ਤੇ ਉਹ ਕੀ ਪੈਸੇ ਕਮਾ ਸਕਦਾ ਹੈ ਜਾਂ ਨਹੀਂ ਕਮਾ ਸਕਦਾ?
ਹੂੰ ਵੇਖੋ ਜੀ, ਇੱਧਰ ਦੂਰੋਂ ਵੇਖਣ ਨਾਲੋਂ ਬੜਾ ਆਸਾਨ ਲੱਗਦਾ ਵੀ ਯਾਰ ਆਹ ਕੰਮ ਬੜਾ ਸੌਖਾ ਹੈ ਕਿ ਪਤਾ ਨਹੀਂ ਵੀਡੀਓ ਬਣਾ ਕੇ ਇੰਨਾ ਇੰਨਾ ਪੈਸਾ ਐਵੇਂ ਹੀ ਕਮਾਈ ਜਾਂਦੇ।
ਹੂੰ
ਜਦੋਂ ਬੰਦਾ ਇਹਦੇ ਵਿੱਚ ਵੜਦਾ ਨਾ, ਉਦੋਂ ਬੰਦੇ ਨੂੰ ਪਤਾ ਲੱਗਦਾ ਕਿ ਕਿੰਨਾ ਔਖਾ ਹੈ।
ਹੂੰ
ਕਿ ਰੋਜ਼ ਇੱਕ ਜਦੋਂ ਬੰਦਾ ਸਟਾਰਟਿੰਗ ਲੈਂਦਾ ਨਾ, ਅਗਰ ਸਟੋਰੀ ਬਣਾਉਣੀ ਤਾਂ ਉਹਦੇ ਵਾਸਤੇ ਬਹੁਤ ਮੁਸ਼ਕਲ ਹੁੰਦੀ, ਕਿਉਂਕਿ ਛੇ ਸੱਤ ਬੰਦੇ ਇਕੱਠੇ ਕਰਨੇ, ਉਹਨਾਂ ਨੂੰ ਲਿਆਉਣਾ, ਸਟੋਰੀ ਬਣਾਉਣੀ, ਸਾਰਾ ਸਿਸਟਮ ਕਰਨਾ, ਇਹ ਬੜਾ ਮੁਸ਼ਕਲ ਹੋ ਜਾਂਦਾ।
ਹੂੰ ਸਹੀ।
ਠੀਕ ਹੈ। ਤੇ ਜਿਹੜਾ ਬੰਦਾ ਇੰਨਾ ਕਰ ਸਕਦਾ ਜਿਹਦੇ ਕੋਲ ਸਟੋਰੀਆਂ ਨੇ, ਕਿਉਂਕਿ ਹਰ ਰੋਜ਼ ਨਵੀਂ ਸਟੋਰੀ ਤੁਹਾਡੇ ਕੋਲ ਹੋਵੇ, ਠੀਕ ਹੈ, ਉਹਦੇ ਤੇ ਤੁਸੀਂ ਲੋਕਾਂ ਨੂੰ ਦਿਖਾਓ, ਇੰਟਰਟੇਨਮੈਂਟ ਕਰੋ, ਤੇ ਬਹੁਤ ਅੱਛਾ ਕੰਮ ਹੈ।
ਹੂੰ
ਦੂਸਰਾ, ਫੇਸਬੁੱਕ ਪਾਕਿਸਤਾਨ ਦੇ ਵਿੱਚ ਮੋਨੋਟਾਈਜ਼ ਨਹੀਂ ਹੈ ਔਰ ਉਮੀਦ ਹੈ ਇਨਸ਼ਾਅੱਲਾ ਜਲਦੀ ਆ ਜਾਏਗੀ। ਬਾਕੀ ਕੰਪਨੀਆਂ ਬਣੀਆਂ ਨੇ ਆ ਜਿਹੜੇ ਅਕਸਰ ਟਿਕਟੋਕ ਤੇ ਜਾਂ ਵੀਡੀਓ ਆਪਾਂ ਯੂਟਿਊਬ ਤੇ ਵੇਖਦੇ ਹਾਂ, ਐਵੇਂ ਉਹ ਸਿਰਫ ਆਦੇ ਵਿਊਜ਼ ਲਾਉਣ ਲਈ ਕਹਿੰਦੇ ਨੇ ਜੀ ਆਈ ਮੋਨੋਟਾਈਜ਼ ਆ, ਵੀ ਪੀ ਐਨ ਲਾਓ, ਆਈ ਕਰੋ, ਆਈ ਕਰੋ।
ਸਹੀ। ਹੂੰ
ਉਹ ਸਭ ਐਵੇਂ ਫਰਾਡ ਹੈ, ਸਿਰਫ ਉਹਨਾਂ ਨੇ ਆਪ ਦੀ ਵੀਡੀਓ ਚਲਾਉਣ ਦਾ ਮਨਸੂਬਾ ਬਣਾਇਆ ਹੋਇਆ।
ਹੂੰ
ਸਿਰਫ ਫੇਸਬੁੱਕ ਅਗਰ ਮੋਨੋਟਾਈਜ਼ ਹੁੰਦੀ ਹੈ, ਜਾਂ ਤੇ ਤੁਸੀਂ ਆਪਣੇ ਕਿਸੇ ਭਾਈ ਹੈ ਤੁਹਾਡਾ ਜਾਂ ਬੇਲੀ ਸੱਜਣ ਖਾਸ ਹੈ, ਤੇ ਉਹਨੂੰ ਤੁਸੀਂ ਉੱਥੇ ਐਡਮਨ ਪੱਕੀ ਪੱਕੀ ਉਹਨੂੰ ਦੇ ਦਿਓ, ਇੱਥੇ ਨਾ ਲੌਗਇਨ ਹੋਵੇ, ਇੱਥੋਂ ਵੀਡੀਓ ਦਿਓ ਉਹਨੂੰ ਕਹੋ ਅਪਲੋਡ ਕਰ, ਉੱਥੇ ਉਹ ਆਪਣਾ ਪੇ ਆਊਟ ਲਾਵੇ ਤੁਹਾਡੇ ਨਾਲ, ਉਹ ਜੋ ਵੀ ਮਾਮਲਾ ਅਗਲਾ ਕਰ
ਹੂੰ ਸਹੀ। ਹੂੰ
ਬਾਹਰ ਦੀ ਕੰਟਰੀ ਦਾ।
ਲਵੇ। ਹਾਂ, ਜਾਂ ਕੰਪਨੀਆਂ ਪਾਕਿਸਤਾਨ ਦੇ ਵਿੱਚ ਬਣੀਆਂ ਹੋਈਆਂ ਨੇ, ਤੁਸੀਂ ਉਹਨੂੰ ਆਪਣਾ ਪੇਜ ਦੇ ਦਿਓ, ਉਹਨੂੰ ਤੁਸੀਂ ਵੀਡੀਓ ਦੇ ਦੇਣੀਆਂ ਨੇ ਡੇਲੀ, ਜੋ ਤੁਹਾਡੀ ਰੂਟੀਨ ਹੈ, ਉਹ ਲਾਵਣਗੇ, ਉਹ ਵਿੱਚੋਂ ਕੁਝ ਪਰਸੈਂਟੇਜ ਲੈਂਦੇ ਨੇ, ਜ਼ਾਹਰ ਉਹਨਾਂ ਦਾ ਹੱਕ ਵੀ ਬਣਦਾ ਜਿਨ੍ਹਾਂ ਨੇ ਸਾਰਾ ਹੈਂਡਲ ਉਹਨਾਂ ਨੇ ਕਰਨਾ, ਸਿਰਫ ਤੁਸੀਂ ਉਹਨਾਂ ਨੂੰ ਵੀਡੀਓ ਬਣਾ ਦੇਣੀ ਤੇ ਉਹ ਬਾਹਰੋਂ ਤੁਹਾਡੀ ਉਹਨਾਂ ਦਾ ਕੋਈ ਸਿਸਟਮ ਹੁੰਦਾ ਆਪਣਾ, ਬਾਹਰ ਵੀ ਉਹਨਾਂ ਦੀ ਕੰਪਨੀ ਹੁੰਦੀ ਤੇ ਉਹ ਮੈਨੇਜ ਉੱਥੋਂ ਕਰਦੇ ਨੇ, ਤੁਹਾਨੂੰ ਅਰਨਿੰਗ ਦਿੰਦੇ ਨੇ।
ਹੂੰ ਸਹੀ। ਹੂੰ ਸਹੀ। ਜੇ ਆਪਾਂ ਪੰਜਾਬ ਦੀ ਗੱਲ ਕੀਤੀ ਤਾਂ ਅੱਧਾ ਪੰਜਾਬ ਪਾਕਿਸਤਾਨ ਦੇ ਵਿੱਚ ਹੈ, ਅੱਧਾ ਇੰਡੀਆ ਦੇ ਵਿੱਚ ਹੈ।
ਹੂੰ।
ਇੰਡੀਆ ਦੇ ਵਿੱਚ ਵੀ ਤੁਹਾਡੀਆਂ ਵੀਡੀਓ ਵੇਖੀਆਂ ਜਾਂਦੀਆਂ ਨੇ?
ਆਏ ਹਾਏ, ਇਹ ਮੈਂ ਉਹ ਗ੍ਰਾਫ ਵੇਖਿਆ ਨਾ,
ਬਹੁਤ ਜ਼ਿਆਦਾ ਜੀ। ਕਿਹਦਾ ਸਵਾਲ ਕਰ ਦਿੱਤਾ ਨੇ? ਹਾਂ,
ਹਾਂ।
ਉਹਦੇ ਵਿੱਚ ਸੱਠ ਪਰਸੈਂਟ ਜਿਹੜਾ ਨਾ ਉਹ ਇੰਡੀਅਨ ਪੰਜਾਬ ਵੇਖਦਾ।
ਫੋਨ ਕਦੀ ਆਏ ਤੁਹਾਨੂੰ?
ਮੈਂ ਨਾ ਛੱਡ ਗੱਲ ਦਿਓ,
ਕਿੰਨੇ ਕੁ ਫੋਨ ਆਉਂਦੇ ਨੇ, ਕੀ ਆਉਂਦੇ ਨੇ ਤੁਹਾਨੂੰ?
ਅਣਗਿਣਤ ਤੇ ਬਸ ਜੀ, ਕਿਆ ਸ਼ਾਨਦਾਰ ਵੀਡੀਓ ਬਣਾਉਂਦੇ ਹੋ, ਕਿਆ ਤਾਰੀਫ, ਬਸ ਬੜੇ ਰਾਜ਼ੀ ਹੁੰਦੇ ਨੇ, ਕਹਿੰਦੇ ਨੇ ਕਰੋ ਯਾਰ ਕੰਮ ਹੈ, ਇਹ ਚੀਜ਼ ਤਾਂ ਸਾਨੂੰ ਕਿਧਰੋਂ ਲੱਭਦੀ ਨਹੀਂ।
ਹੂੰ। ਅੱਛਾ। ਹੂੰ।
ਔਰ ਜ਼ਿਆਦਾ ਉਹ Canada, U K, U S A ਗਏ ਹੋਏ ਨੇ ਤੇ ਉਹ ਉੱਥੇ ਉਹ ਬੋਰ ਹੋ ਗਏ ਨੇ ਹਰ ਚੀਜ਼, ਟ੍ਰੈਫਿਕਾਂ ਤੇ ਜ਼ਿੰਦਗੀ ਤੋਂ।
ਅੱਛਾ। ਹੂੰ।
ਪੁਰਾਣੇ ਲੋਕ ਉਹ ਜਦੋਂ ਇਹ ਚੀਜ਼ਾਂ ਦੇਸੀ ਵੇਖਦੇ ਨੇ ਨਾ ਤੇ ਬੜਾ ਇੰਜੋਏ ਕਰਦੇ ਨੇ।
ਹਾਂਜੀ।
ਫਸਲਾਂ ਹੋ ਗਈਆਂ, ਦੇਸੀ ਘਰ ਕੱਚੇ ਸਾਰਾ।
ਸਹੀ।
ਹਾਂ,
ਤੁਹਾਡਾ ਕੀ ਨਾਂ ਹੈ?
Mobile number.
Hasnain Ashraf.
Hasnain Ashraf. ਇਹ ਤੁਸੀਂ ਦੱਸੋ ਵੀ ਤੁਹਾਨੂੰ ਕਿੰਨੇ ਕੁ ਪੈਸੇ ਮਿਲਦੇ ਨੇ ਇਸ ਕੰਮ ਦੇ?
ਨਹੀਂ, ਸਵਾਲ ਸੌਖਾ ਕਰੋ ਉਸਤਾਦ ਜੀ, ਸਵਾਲ ਬਹੁਤ ਮੁਸ਼ਕਿਲ ਹੈ।
ਪੈਸੇ ਵਾਲਾ ਨਾ ਕਰੇ ਨਾ, ਤੂੰ ਹੋਰ
ਪੈਸੇ ਵਾਲਾ ਸਵਾਲ
ਅੱਛਾ।
ਪੁੱਛੋ।
ਨਾ ਕਰੋ।
ਅੱਛਾ, ਚਲੋ ਸੌਖੇ ਵਾਲੇ ਪਾਸੇ ਆ ਜਾਂਦੇ ਹਾਂ।
ਹਾਂ ਵੀ ਉਸਤਾਦ ਨਾਲ ਮੁਹੱਬਤ ਪਿਆਰ ਵਾਲਾ ਇਹ ਪੁੱਛ ਲਓ, ਡਾਂਟਦਾ ਤਾਂ ਨਹੀਂ ਦਾ।
ਹਾਂ,
ਜ- ਜਦੋਂ ਜਦੋਂ ਤੁਸੀਂ ਵੀਡੀਓ ਬਣਾਉਂਦੇ ਜੇ, ਜਿਹੜਾ ਤੁਹਾਨੂੰ ਡਾਇਲੌਗ ਦਿੱਤਾ ਜਾਂਦਾ ਹੈ, ਉਹ ਕਿੰਨੀ ਵਾਰੀ ਤੁਸੀਂ ਬੋਲਦੇ ਜੇ ਤੇ ਫਿਰ ਉਸ ਤੋਂ ਬਾਅਦ ਉਹ ਸਹੀ ਤੁਸੀਂ ਅਦਾ ਕਰ ਲੈਂਦੇ ਜੇ?
ਤਕਰੀਬਨ ਇੱਕ ਵਾਰੀ ਗਲਤ ਹੋਇਆ, ਦੂਸਰੀ ਵਾਰ ਸਹੀ ਹੋ ਗਿਆ।
ਦੂਜੀ ਵਾਰੀ ਸਹੀ ਹੋ ਜਾਂਦਾ ਹੈ?
ਹੂੰ।
ਸਹੀ।
ਇਹ ਜਦੋਂ ਕੋਈ ਮਾਸੂਮੀਅਤ ਵਾਲਾ ਜਾਂ ਰੋਵਣ ਰੋਵਣ ਵਾਲਾ ਕਰਨ, ਉਦੋਂ ਇਹ ਇਹਦਾ ਮੂੰਹ ਇਹਦਾ ਮੂੰਹ ਇਹ ਕੁਦਰਤੀ ਜਿਹੜਾ ਨਾ ਉਹ ਬੰਦੇ ਦੇ ਮੂੰਹ ਤੇ ਮਾਸੂਮੀਅਤ ਹੁੰਦੀ, ਉਹ
ਗਰੀਬੀ ਵਾਲਾ ਰੋਲ ਆ। ਹਾਂ, ਇਹ ਬੈਸਟ ਕਿਰਦਾਰ ਹੈ ਜੀ।
ਅੱਛਾ, ਰੋ
ਰੱਬ ਵਾਲੀ ਮਾਸੂਮੀਅਤ ਇਹਦੇ ਤੋਂ ਬੜਾ ਫਿੱਟ ਆਉਂਦਾ।
ਆਪ ਆਪੇ ਹੀ ਬਈ ਰੋਵਣ ਵਾਲਾ ਹੋ ਜਾਂਦਾ ਹੈ।
ਨਾਲ ਦੇ ਤੇ ਸਵਾਲ ਕਰੋ।
ਹਾਂ, ਆ ਵੀ ਉਹ ਮੈਂ ਸੇਮ ਹੈ, ਦੋਵੇਂ
ਅੱਛਾ।
ਇਹ ਬਦ ਇਹ
ਆਪਸ ਵਿੱਚ ਹੈਗੇ ਵੀ ਕਜ਼ਨ ਨੇ।
ਸਹੀ ਹੈ।
ਕਜ਼ਨ ਆਪਸ ਵਿੱਚ ਜੀ।
ਤੇ ਤੁਹਾਨੂੰ ਘਰ ਵਾਲੇ ਰੋਕਦੇ ਨਹੀਂ ਵੀ ਇਹ ਤੁਸੀਂ ਕੰਮ ਨਾ ਕਰੋ ਵੀਡੀਓ ਵਾਲਾ? ਪੜ੍ਹਦੇ ਹੈਗੇ ਜੇ ਸਕੂਲੇ ਕੋਈ ਨਹੀਂ?
ਨਹੀਂ ਜੀ।
ਸਕੂਲ ਛੱਡ ਦਿੱਤਾ ਹੈ?
ਦਾਖਲਾ ਲੈਣਾ ਹੈ।
ਨਹੀਂ ਨਹੀਂ, ਜਾਂਦੇ ਨੇ ਕਿ ਸਕੂਲੇ ਜਾਂਦੇ। ਸਹੀ ਦ- ਖੁੱਲ ਕੇ ਬੋਲੋ, ਕੁਛ ਵੀ ਨਹੀਂ ਹੁੰਦਾ ਸਹੀ।
ਸਹੀ ਦੱਸ, ਖੋਲ ਤੇ ਕਿਉਂ ਡਰਦਾ ਕਿਉਂ ਹੈ?
ਸਕੂਲੇ ਜਾਂਦੇ ਜੇ ਕੋਈ ਨਹੀਂ?
ਜਾਂਦੇ।
ਕਿਹੜੀ ਕਲਾਸ 'ਚ?
ਨੌਵੀਂ 'ਚ।
ਨੌਵੀਂ ਵਿੱਚ।
ਹਾਂਜੀ।
ਤੇ ਨਾਲ ਸਕੂਲ ਦਾ ਪੜ੍ਹ ਰਹੇ ਜੇ ਨਾ ਪ੍ਰੋਪਰ,
ਹਾਂਜੀ।
ਤੂੰ ਵੀ ਦੱਸ।
ਕਿ ਬਸ ਟੋਟਲ ਸਾਰਾ ਵੀਡੀਓ ਵਾਲੇ ਪਾਸੇ ਧਿਆਨ ਹੈ ਤੁਹਾਡਾ?
ਨਹੀਂ, ਘਰ ਵਾਲਿਆਂ ਦੇ ਪੜ੍ਹੋ ਵੀ, ਨਾਲ ਵੀਡੀਓ ਬਣਾਓ।
ਅੱਛਾ, ਇਹਦਾ ਮਤਲਬ ਹੈ ਇਧਰੋਂ ਆਮਦਨ ਆ ਰਹੀ ਹੈ ਤੁਹਾਨੂੰ ਨਾ, ਖੁਸ਼ ਹੈਗੇ ਜੇ ਤੁਸੀਂ?
ਇਨਸ਼ਾਅੱਲਾ।
ਇਹ ਪੜ੍ਹ ਕੇ ਆ ਜਦੋਂ ਆਉਂਦੇ ਨਾ, ਇਹਨਾਂ ਤੋਂ ਬਾਅਦ ਵੀਡੀਓ ਬਣਾਈ ਦੀ।
ਹੂੰ।
ਟਾਈਮ ਟੇਬਲ ਹੀ ਉਹ ਬਣਾਇਆ ਪਿਆ ਬਿਸ਼ਾਰਤ ਨਾਲ।
ਇਹ ਇਹ ਜਿਹੜੇ ਦਿਨ ਸਕੂਲੇ ਨਾ ਨਾ ਜਾਵਣ, ਮੈਂ ਉਹਨਾਂ ਨੂੰ ਕਹਿੰਦਾ ਤੁਹਾਨੂੰ ਉਸ ਦਿਨ ਮੈਂ ਵੀਡੀਓ 'ਚ ਨਹੀਂ ਲਿਆਣਾ।
ਸਹੀ।
ਹਾਂ, ਮੈਂ ਇਹ ਰੱਖਿਆ ਹੋਇਆ, ਜਿਹੜੇ ਦਿਨ ਇਹ ਸਕੂਲੇ ਨਹੀਂ ਨਾ ਜਾਂਦੇ, ਇਹਨਾਂ ਨੂੰ
ਤਕਰੀਬਨ ਤਿੰਨ ਕੁ ਵਜੇ ਬਣਾਉਂਦੇ।
ਹੂੰ।
ਮੈਂ ਨਾਲ ਨਹੀਂ ਲੈ ਕੇ ਆਉਂਦਾ। ਇਹ ਅਸਲ ਵੈਸੇ ਹੀ ਮੇਰੇ ਨਾਲ ਬੜੀ ਮੁਹੱਬਤ ਰੱਖਦੇ ਨੇ ਤੇ ਮੈਂ ਇਹਨਾਂ ਨਾਲ ਰੱਖਣਾ, ਠੀਕ ਹੈ।
ਸਹੀ। ਹੂੰ। ਸਹੀ।
ਹਾਲਾਂਕਿ ਇਹ ਬੰਦੇ ਇਹ ਸਿਰਫ ਨਾ ਘਣਾ ਵਿੱਚ ਨਹੀਂ ਆਉਂਦੇ, ਬਸ ਨਾਲ ਫਿਰਦੇ ਰਹਿੰਦੇ ਨੇ, ਇਹਨਾਂ ਦਾ ਕੰਮ ਇਹ।
ਇਹਨਾਂ ਨੂੰ ਰੋਲ ਤੁਸੀਂ ਕੀ ਜਿਹਾ ਦਿੰਦੇ ਜੇ?
ਇਹਨਾਂ ਦਾ ਕਦੇ ਹੀ ਆਉਂਦਾ ਕੋਈ ਦਸ ਪੰਦਰਾਂ ਵੀਡੀਓ 'ਚ ਇੱਕ ਅੱਧੀ ਦੇ ਵਿੱਚ।
ਯਾਰ ਮਾਮਾ ਬਣ ਗਿਆ ਨਾ, ਅਸੀਂ ਮਾਮੇ ਬਣ ਗਏ, ਇਹ ਭਣੇਵੇਂ ਬਣ ਗਏ।
ਅੱਛਾ।
ਚਾਚੇ ਦੇ।
ਅੱਛਾ, ਇਹ ਬਾਲ ਬਣ ਜਾਂਦੇ ਨੇ ਵਿੱਚ।
ਹਾਂ, ਬ- ਯਾਨੀ ਕਿ ਬੱਚੇ ਬਣ ਗਏ, ਜੇ ਵਾਲਦ
ਹਾਂ,
ਹੂੰ।
ਸਾਹਿਬ ਬਣ ਗਏ ਤੇ ਬੱਚੇ ਬੇਟੇ ਧੀਆਂ ਪੁੱਤਰ ਬਣ ਗਏ ਗਏ।
ਸਹੀ।
ਇਹਨਾਂ ਨੂੰ ਆਹ
ਸਹੀ ਹੈ ਜੀ।
ਤੇ ਕਿਸੇ ਨੂੰ ਲੜਨਾ ਹੋਵੇ, ਤੇਜ਼ੀ ਵਿਖਾਣੀ ਹੋਵੇ ਤੇ ਆਹ ਬਹੁਤ ਬਹੁਤ ਅੱਛਾ ਕਰੈਕਟਰ ਕਰਦਾ ਉਹ।
ਸਹੀ।
ਲੜਾਈ ਝਗੜੇ ਵਾਲਾ ਨਾ, ਕਿਸੇ ਨੂੰ ਅੱਗੋਂ ਵਰ ਜਵਾਬ ਚੰਗੇ ਦੇਣੇ ਹੋਣ ਤੇ ਫਿਰ।
ਕਦੀ ਕਦੀ ਤੁਸੀਂ ਵੀਡੀਓ ਦੇ ਵਿੱਚ ਅੱਬਾ ਬਣਾਇਆ ਹੋਵੇ ਤੇ ਕਿਧਰੇ ਇਹ ਆਖ ਬੈਠਾ ਹੋਵੇ, ਸੱਚੀ ਮੈਂ ਤੇਰਾ ਅੱਬਾ ਹੀ ਹਾਂ?
ਨਹੀਂ, ਫਿਰ ਉਹ ਤਾਂ ਫਿਰ ਇੰਨਾ ਤਾਂ ਅੱਗੇ ਨਹੀਂ ਨਾ ਜਾ ਰਿਹਾ ਨਾ, ਬਹਰਹਾਲ ਅਦਬ ਨਾਲ, ਪਿਆਰ ਮੁਹੱਬਤ ਨਾਲ, ਨਾਲੇ ਸਾਡੇ ਛੋਟੇ ਭਾਈ ਹੈਗੇ ਨੇ ਮੀਆਂ।
ਸਹੀ ਹੈ। ਸਹੀ। ਹੂੰ ਸਹੀ। ਕਦੀ ਕੁੱਟਿਆ ਵੀਡੀਓ ਦੇ ਵਿੱਚ ਤੁਸੀਂ ਇਹਨਾਂ ਨੂੰ?
ਫਿਰ ਉਹ ਤਾਂ ਫਿਰ ਫਿਰ ਰੋਲ ਦੇ ਹਿਸਾਬ ਨਾਲ ਹੋ
ਉਹ ਕਦੇ ਕਦੇ ਭਾਈ ਸ਼ੁਗਲ ਮੇਲਾ
ਐਂ
ਜਾਂਦਾ ਜੀ।
ਹੋ ਜਾਂਦਾ।
ਦੇ ਤੇ ਕਣੀਆਂ ਪੈਂਦੀਆਂ ਨੇ।
ਸਹੀ।
ਐਸ ਐਸ ਮੁੰਡੇ ਦੇ।
ਸ਼ੁਗਲ ਨਾਲ ਇਹਦੇ ਜਿਹੜਾ ਨਾ
ਹਾਂ,
ਹੂੰ
ਪੈਂਦੇ ਨੇ ਇਹ ਫਿਰ ਇਹ ਫਿਰ
ਤੇ ਜਿਹੜਾ ਭਾਈ ਬਿਸ਼ਾਰਤ ਸਾਹਿਬ ਹੈਗੇ ਨਾ, ਇਹ ਸਾਡੇ ਨਾਲ ਦੋਸਤਾਂ ਤਰ੍ਹਾਂ ਤੇ ਭਰਾਵਾਂ ਤਰ੍ਹਾਂ ਰਹਿੰਦੇ ਹੈਗੇ ਨੇ।
ਹਾਂਜੀ।
ਇਹ ਨਹੀਂ ਹੈਗਾ ਵੀ ਇੱਕ ਉਸਤਾਦ ਵੱਡਾ ਹੋ ਗਿਆ ਨਾ ਤੇ ਇਥਲੀ ਆਦੀ ਕਬੀਨਾ ਨੂੰ ਲੜਾਈ ਝਗੜਾ ਨਹੀਂ ਕਰਦਾ।
ਸਹੀ। ਹੂੰ ਹੂੰ ਤੇ ਹੂੰ ਸਹੀ।
ਗਲਤੀ ਵੀ ਹੋ ਜਾਂਦੀ ਇਨਸਾਨ ਤੋਂ। ਮੇਰੇ ਤੋਂ ਖੁਦ ਹਜ਼ਾਰ ਦਫਾ ਗਲਤੀ ਹੋਈ ਵੀ ਵੀਡੀਓ ਔਨ ਹੋਣ ਤੋਂ ਪਹਿਲੇ ਯਾਨੀ ਕਿ ਬੋਲ ਜਾਣਾ, ਜਲਦੀ 'ਚ ਹੀ,
ਸਹੀ। ਹੂੰ ਸਹੀ।
ਤੇਜ਼ੀ ਚ।
ਤੇਜ਼ੀ 'ਚ ਬੋਲ ਜਾਣਾ।
ਜਦੋਂ ਤੁਸੀਂ ਵੀਡੀਓ ਬਣਾਉਂਦੇ ਜੇ, ਉੱਤੋਂ ਪਿੰਡ ਵਾਲਾ ਕੋਈ ਬੰਦਾ ਆ ਜਾਵੇ, ਬਾਜ਼ ਦਫਾ ਵੇਖਦੇ ਨੇ ਵੀ ਇਹ ਵੀਡੀਓ ਇੱਥੇ ਬਣ ਰਹੀ ਹੈ, ਸ਼ੂਟ ਹੋ ਰਹੀ ਹੈ, ਤੇ ਤੁਸੀਂ ਕਦੀ ਸ਼ਰਮ ਮਹਿਸੂਸ ਕੀਤੀ ਹੈ?
ਹਾਂਜੀ। ਨਹੀਂ, ਫਿਰ ਅੱਲਾ ਮਾਫ ਕਰੇ, ਸ਼ਰਮ ਅਸੀਂ ਕੋਈ ਐਸਾ ਪਾਰਟ ਤਾਂ ਨਹੀਂ ਕਰ ਰਹੇ ਜਿਹਦੀ ਤੋਂ ਸ਼ਰਮ ਆਵੇ, ਪਰ ਫਿਰ ਪਹਿਲੇ ਪਹਿਲੇ ਅਸੀਂ ਝੱਕ ਜਾਂਦੇ ਸੀ,
ਪਹਿਲੇ ਪਹਿਲੇ ਕਰਦੇ ਸੀ, ਹੁਣ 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 ਨਹੀਂ।
ਹੂੰ
ਪਰ ਅੱਲਾ ਅਲਹਮਦੁਲਿਲਾ, ਅੱਲਾ ਦਾ ਸ਼ੁਕਰ ਹੈ, ਫਿਰ ਉਹ
ਪੱਕੇ ਹੋ ਗਏ ਹੁਣ।
ਸਹੀ।
ਝਾਕਾ ਲਹਿ ਗਿਆ ਹੁਣ।
ਹੂੰ
ਤੇ ਅਸੀਂ ਹੁਣ ਈਦ ਤੇ ਪਲਾਨ ਬਣਾਇਆ, ਸਾਡੇ ਉਸਤਾਦ ਨੇ ਉੱਥੇ ਜਾਣਾ ਦਰਿਆ ਤੇ।
ਦਰਿਆ ਤੇ ਬਣਾਣੀ।
ਹਾਂ,
ਹੂੰ ਸਹੀ।
ਨਹੀਂ, ਉੱਥੇ ਦਾ ਵੀਡੀਓ ਨਹੀਂ, ਇਹਨਾਂ ਨੂੰ ਉੱਥੇ ਜਿਹੜਾ ਨਾ ਐਂਟਰਟੇਨਮੈਂਟ ਵਾਸਤੇ।
ਤੇ ਅਸੀਂ ਸਭ ਤੋਂ ਸਾਨੂੰ ਅੱਲਾ
ਘੁਮਾ ਫਿਰਾ ਕੇ ਲਿਆਉਣਾ।
ਹਾਂ,
ਪਾਕ ਦਾ ਇਹ ਸ਼ੁਕਰ ਹੈਗਾ, ਇਹ ਖੁਸ਼ਾਮਦ ਵਡਿਆਈ ਨਹੀਂ ਹੈਗੀ।
ਹੂੰ
ਅਸੀਂ ਜਿੱਧਰ ਵੀ ਗਏ ਨਾ, ਸਾਡੇ ਉਸਤਾਦ ਨੇ ਆਪਣੇ ਪੱਲੋਂ ਖਰਚਾ ਕੀਤਾ, ਸਾਡੇ ਤੇ ਕੋਈ ਖਰਚਾ ਨਹੀਂ ਲਿਆ।
ਹੂੰ ਸਹੀ। ਹੂੰ
ਤੇਲ ਦਾ, ਖਾਣੇ ਦਾ, ਜਿਹੜੀ ਚੀਜ਼ ਦਾ ਵੀ ਹੋਇਆ ਨਾ, ਭਾਈ ਬਿਸ਼ਾਰਤ ਸਾਹਿਬ ਨੇ ਆਪਣੀ ਜੇਬ ਚੋਂ ਕੀਤਾ।
ਹੂੰ ਸਹੀ ਹੈ ਜੀ।
ਉਹਦਾ ਕੋਈ ਅਸੀਂ ਇਹਨੂੰ ਮੁਆਵਜ਼ਾ ਨਹੀਂ ਦਿੱਤਾ ਹੈਗਾ ਤੇ ਨਾ ਹੀ ਇਹਨੇ ਸਾਡੇ ਤੋਂ ਮੰਗਿਆ ਹੈਗਾ।
ਸਹੀ। ਹੂੰ
ਭਰਾਵਾਂ ਤੌਰ ਤੇ ਨਾ ਘਰੋਂ ਕੋਈ ਚੀਜ਼ ਲਿਆ ਕੇ ਵੀ ਸਾਨੂੰ ਇਹਨੇ ਇੱਥੇ ਦੇਣੀ, ਯਾਰ ਮੈਂ ਅੱਜ ਆਹ ਚੀਜ਼ ਕੀਤੀ ਸੀ, ਆਹ ਤੁਹਾਡਾ ਹਿੱਸਾ ਹੈਗਾ ਮੀਆਂ।
ਹੂੰ ਸਹੀ।
ਇਹ ਤੁਹਾਨੂੰ ਦੱਸਿਆ ਵੀ ਇੱਕ ਤਾਂ ਹੁੰਦਾ ਨਾ ਇੱਕ ਟੀਮ ਹੁੰਦੀ ਹੋਰ ਚੀਜ਼, ਇਹ ਉਵੇਂ ਫਰੈਂਡਸ਼ਿਪ ਸਾਡੀ ਏ ਤੇ ਸ-
ਹੂੰ ਸਹੀ।
ਦੋਸਤਾਂ ਤਰ੍ਹਾਂ
ਦੋਸਤ ਆਂ ਅਸੀਂ ਸਾਰੇ।
ਸ਼ੁਰੂ ਵਿੱਚ ਮੁਸ਼ਕਲਾਂ ਤਾਂ ਆਈਆਂ ਆਈਆਂ ਨਾ ਤੁਹਾਨੂੰ?
ਲੈ ਉਦੋਂ ਤੇ ਬਣੀਆਂ ਆਈਆਂ ਨੇ।
ਕੋਈ ਵੀ ਚੀਜ਼ ਤੇ ਸਟੈਪ ਬਣਾਈਏ ਤੇ ਫਿਰ ਮੁਸ਼ਕਲ ਤਾਂ ਆਉਂਦੀ ਹੈ
ਹੂੰ
ਹਾਂ, ਤੁਹਾਨੂੰ ਮੈਂ ਦੱਸ ਰਿਹਾ ਨਾ ਕਿ ਸ਼ੁਰੂ 'ਚ ਜਦੋਂ ਬੰਦੇ ਨੂੰ ਇਨਕਮ ਨਹੀਂ ਨਾ ਆਉਂਦੀ ਤੇ ਉਦੋਂ ਜਿਹੜੀ ਟੀਮ ਹੁੰਦੀ ਉਹਦੇ 'ਚ ਵੀ, ਜਿਵੇਂ ਅੱਗੇ ਤੁਸੀਂ ਗੱਲ ਕੀਤੀ
ਨਾ।
ਹੂੰ
ਕਿ ਹਰ ਬੰਦਾ ਹੀ ਕਹਿੰਦਾ, ਜ਼ਾਹਰ ਹੈ ਸੋਰਸਸ ਹੀ ਨਹੀਂ ਇੰਨੇ ਹੁੰਦੇ ਕਿ ਯਾਰ ਪੈਸੇ ਨਹੀਂ ਆਉਂਦੇ ਤੇ ਅਸੀਂ ਕਿਵੇਂ, ਫਿਰ ਨਖਰੇ ਵਿਖਾਉਂਦੇ ਨੇ, ਜਿਵੇਂ ਕਹਿ ਲਓ ਬੇਲੀ ਸੱਜਣ ਹੋਗਾ ਜੋ।
ਜਿਹੜੇ ਬੰਦਿਆਂ ਨੂੰ ਪਤਾ ਲੱਗ ਗਿਆ ਨਾ ਵੀਡੀਓ ਚੱਲ ਗਈਆਂ ਨੇ, ਇਹ ਤੇ ਹੁਣ ਪੈਸੇ ਆਪ
ਹਾਂ,
ਹਾਂ, ਅਤੇ ਉਸ ਤੋਂ ਨਹੀਂ, ਉਸ ਤੋਂ ਪਹਿਲੇ ਜਦੋਂ ਨਹੀਂ ਆ ਰਹੇ ਹੁੰਦੇ, ਕਿਉਂਕਿ ਜਦੋਂ ਪੈਸੇ ਆਉਣ ਲੱਗ ਪੈਂਦੇ ਨੇ ਫਿਰ ਤਾਂ ਸ਼ੌਕ ਉੱਠ ਪੈਂਦਾ ਨਾ ਬੰਦੇ ਨੂੰ, ਫਿਰ ਤੇ ਬੰਦਾ
ਖਾਵੇਗਾ ਨਾ, ਸਾਨੂੰ ਇਹਨੇ ਦੇਣੇ ਨਹੀਂ। ਹੂੰ ਹਾਂ
ਫਿਰ ਤਾਂ ਪੈਸਾ
ਆਂਹਦਾ ਮੈਂ ਕਰਾਂ, ਫਿਰ ਪੈਸਾ ਆਉਂਦਾ।
ਹਾਂ ਸਹੀ।
ਪੈਸੇ ਦੀ ਪਹਿਲੇ ਦੀ ਮੈਂ ਗੱਲ ਕਰਾਂ ਕਿ ਉਦੋਂ ਥੋੜ੍ਹੇ ਜਿਹੇ ਨਖਰੇ ਬੰਦੇ ਨੂੰ ਉਠਾਉਣੇ ਪੈਂਦੇ ਨੇ, ਤੇ ਜਦੋਂ ਪੈਸੇ ਆਉਣ ਫਿਰ ਤਾਂ ਈਜ਼ੀ ਹੋ ਜਾਂਦਾ
ਹੂੰ
ਖੁਦ ਬਖੁਦ ਹੀ
ਕੰਮ। ਫਿਰ ਤੇ ਜਿਹੜੇ ਬੰਦੇ ਉਦੋਂ ਇਹ ਪਸੰਦ ਨਹੀਂ ਨਾ ਕਰਦੇ ਹੁੰਦੇ, ਉਹ ਵੀ ਨੇੜੇ ਨੇੜੇ ਹੋਣਾ ਸ਼ੁਰੂ ਹੋ ਜਾਂਦੇ ਨੇ।
ਸਹੀ। ਹੂੰ ਸਹੀ।
ਹਾਂ,
ਉਂਝ ਪਿੰਡ ਵਾਲਿਆਂ ਪਾਸੋਂ ਮਤਲਬ ਤੁਹਾਡੇ ਪਿੰਡ ਦੇ ਬੰਦੇ ਤੁਹਾਨੂੰ ਸਪੋਰਟ ਕਰਦੇ ਨੇ?
ਇਨਸ਼ਾਅੱਲਾ।
ਨਹੀਂ, ਬੜਾ ਜੀ ਬੜਾ ਪਿਆਰ, ਪਿੰਡ ਵਾਲੀ ਮੁਹੱਬਤ।
ਹਾਂ, ਬਹੁਤ ਮੁਹੱਬਤ ਪਿਆਰ ਦਿੰਦੇ ਨੇ। ਹਾਂ,
ਹੂੰ
ਇਹ ਪੂਰੇ ਇਲਾਕੇ 'ਚ ਅਸੀਂ ਕਿਤੇ ਸਾਨੂੰ ਕੋਈ ਐਸੀ ਜ਼ਰੂਰਤ ਪੈ ਜਾਂਦੀ ਕਿ ਅੱਜ ਇਹਦਾ ਹਵੇਲੀ ਦਾ ਇਹਦੇ ਕੋਲੋਂ ਆਹ ਚੀਜ਼ ਹੈ, ਗੱਡੀ ਹੈ ਜਾਂ ਕੋਈ ਚੀਜ਼, ਜਿਹਦੇ ਕੋਲੋਂ ਗਏ ਆ ਉਹ ਲਓ ਜੀ ਲਓ, ਲਓ ਜੀ ਲਓ।
ਹੂੰ ਸਹੀ। ਦਿੰਦੇ ਨੇ ਹੁਣ, ਮਤਲਬ ਇੰਨਾ ਤੁਹਾਡਾ ਨਾਮ ਬਣ ਗਿਆ ਨਾ,
ਹਾਂਜੀ,
ਹਾਂ, ਮੁਹੱਬਤ ਪਿਆਰ ਕਰਦੇ ਨੇ।
ਫੇਸ ਵੈਲਿਊ ਬਣ ਗਈ।
ਨਾਂ ਤੋਂ ਪਹਿਲੇ ਵੀ ਉਹ ਪਹਿਲੇ ਹੀ
ਹੂੰ
ਹਾਂ, ਮੁਹੱਬਤ ਪਿਆਰ ਕਰਦੇ ਹਾਂ।
ਦਿੰਦੇ ਸੀ ਨਾਮ।
ਸਹੀ ਹੈ।
ਹੁਣ ਤਾਂ ਹੋਰ ਗੱਲ ਹੈ, ਉਸ ਤੋਂ ਪਹਿਲੇ ਵੀ ਕਦੇ ਪਿੰਡ 'ਚ ਕਿਸੇ ਦੇ ਘਰੇ ਵੀਡੀਓ ਬਣਾਉਣੀ ਜਾਂ ਕੋਈ ਹਵੇਲੀ 'ਚ, ਤੇ ਉਹ ਬੜਾ ਜਿਹੜਾ ਨਾ ਦਿੰਦੇ ਸੀ ਪ੍ਰੋਟੋਕੋਲ, ਕੋਈ ਐਸਾ ਮਸਲਾ ਨਹੀਂ।
ਹੂੰ
ਤੇ ਜਿਸ ਤਰ੍ਹਾਂ ਦਾ ਮਰਜ਼ੀ ਰੋਲ ਹੋਵੇ, ਮੈਂ ਤਿਆਰ ਹੁੰਨਾ।
ਹੂੰ
ਨੈਗੇਟਿਵ ਰੋਲ ਵੀ ਮੈਂ ਕਰਨਾ।
ਔਰ ਇਹ ਜੇ ਇਹ ਸਾਰੇ ਰੋਲ ਜਿਹੜੇ ਨੇ ਨਾ, ਮਤਲਬ ਜਿਵੇਂ ਮੈਂ ਅਰਸ਼ਦ ਦਾ ਨਾਂ ਲਿਆ ਕਿ ਇਹ ਜਿਹੜਾ ਲੜਾਈ ਝਗੜਾ, ਜਿਵੇਂ ਅੱਗੇ ਕਿਸੇ ਨੂੰ ਚੰਗੇ ਜਵਾਬ ਦੇਣੇ ਹੋਣ ਨਾ, ਲੜਨਾ ਹੋਵੇ, ਤੇ ਇਹਦੇ ਬੈਸਟ ਏ।
ਹੂੰ ਹੂੰ
ਤੇ ਇਹ ਜਿਹੜਾ ਇਹਨੂੰ ਜੋ ਵੀ ਰੋਲ ਦੇ
ਸਹੀ।
ਭੇਸ ਬਦਲ ਕੇ ਰੋਲ ਹਰ ਦਾ, ਯਾਨੀ ਕਿ ਭੇਸ ਬਦਲਤੇ ਵੀ ਹਾਂ
ਦੋ, ਇਹ ਉਹ ਹੀ ਕਰ ਲੈਂਦਾ। ਇਹ ਇੱਕ ਤਾਂ ਹੁੰਦਾ ਨਾ ਬੰਦਾ ਵੀ ਆ ਆ ਇੱਕ ਹੀ।
ਕਿਧਰੇ ਗੂੰਗੇ ਵਾਲਾ ਰੋਲ ਤਾਂ ਨਹੀਂ ਦਿੰਦੇ ਤੁਸੀਂ?
ਦਿੱਤਾ ਹੈ, ਅਸੀਂ ਸਾਰੀ ਟੀਮ ਨੇ ਕੀਤਾ ਹੈ ਜੀ, ਸਾਰੀ ਟੀਮ ਨੇ ਕੀਤਾ ਹੈ
ਗੂੰਗੇ ਦਾ ਗੂੰਗੇ ਦਾ ਰੋਲ ਵੀ ਕੀਤਾ ਹੈਗਾ ਜੀ।
ਇੱਕ ਅਸੀਂ ਵੀਡੀਓ ਬਣਾਈ ਸੀ, ਪੂਰੀ ਟੀਮ ਉਹਦੇ
ਗੂੰਗਿਆਂ ਤੇ।
ਗੂੰਗੇ ਸੀ।
ਗੂੰਗੀ ਸੀ।
ਅੱਛਾ।
ਹਾਂ
ਹਾਂ, ਪੂਰੀ ਗੂੰਗੀ, ਇਸ਼ਾਰਿਆਂ ਨਾਲ ਵੀਡੀਓ ਬਣਾਣੀ ਸੀ, ਉਹ ਬੜਾ ਬੜੀ ਮਜ਼ੇ ਦੀ ਬਣੀ ਸੀ।
ਹਾਂ ਅਗਰ ਕਿਧਰੇ ਸਾਨੂੰ ਭਾਈਜਾਨ ਨਾ ਬੁਰਕਾ ਦੇ ਕੇ ਯਾਨੀ ਕਿ ਔਰਤ ਦਾ ਰੋਲ ਚਾਹੀਦਾ ਨਾ, ਤੇ ਭਾਈਜਾਨ ਮਿਹਰਬਾਨੀ ਨਾਲ ਕਦੇ ਇਨਕਾਰ ਨਹੀਂ।
ਅੱਛਾ। ਹੂੰ ਸਹੀ ਹੈ,
ਹਾਂ, ਇਹ ਸਾਡੀ ਮੁਹੱਬਤ ਪਿਆਰ ਹੈ ਜੀ ਇਹਦੀ ਆਣ
ਸਹੀ ਹੈ।
ਔਰਤਾਂ ਵਾਲੀ ਆਵਾਜ਼ ਬਿਲਕੁਲ।
ਦਿਓ ਜੀ। ਹਾਂ ਹਾਂ
ਅੱਛਾ, ਸਹੀ ਹੈ ਜੀ,
ਔਰਤਾਂ ਵਾਲੀ ਆਵਾਜ਼ ਵੀ ਕੱਢ ਲੈਂਦਾ।
ਫਿਰ ਲੱਕ ਵੀ ਪਤਲਾ ਤੇ ਫਿਰ ਨਾ ਵੇਖੋ ਸਮਝ ਜਿਸਮ ਵੀ ਸਮਾਰਟ ਹੈਗਾ ਭਾਈ ਹੋਰਾਂ ਦਾ।
ਸਹੀ ਹੈ।
ਵਾਲ ਵੀ ਲੰਮੇ
ਹਾਂ
ਹਾਂ,
ਲੰਮੇ।
ਵਾਕਈ ਤੁਸੀਂ ਔਰਤ ਦੀ ਬੋਲ ਬੋਲਦੇ ਜੇ ਆਵਾਜ਼?
ਥੋੜੀ ਜਿਹੀ ਚੈੱਕ ਕਰਾਓ।
ਬਸ ਮਾੜੀ ਮੋਟੀ ਕਰ ਲਈ ਦੀ।
ਥੋੜਾ ਜਿਹਾ ਬੋਲ ਕੇ ਦੱਸੋ ਖਬਲਾ।
ਹਾਂ,
ਮਾੜੀ ਜੀ ਫੇਸ ਬਦਲ ਕੇ
अस्सलाम वालेकुम, सबीहा बात कर रही हूँ जी, फरमाइए।
क्या कहते ਦੇਖੋ ਨਾ ਹੈ।
ਵੈਸੇ ਉਹ ਲੱਗੀ ਹੋਈ ਹੈ, ਮੈਂ ਉਧਰ ਲੱਗਿਆ, ਤੁਹਾਨੂੰ ਆਵਾਜ਼ ਠੀਕ ਆਈ ਹੈ।
ਸਹੀ ਹੈ।
ਹਾਂਜੀ, ਹੁਣ ਸਾਡੇ ਜਿਹੜੇ ਵੇਖਣ ਵਾਲੇ ਹਨ ਨਾ, ਉਹਨਾਂ ਨੂੰ ਇੱਕ ਚੰਗਾ ਜਿਹਾ ਅੱਛਾ ਜਿਹਾ ਮੈਸੇਜ ਦੇ ਦਿਓ ਵੀ ਜਿਸ ਤਰ੍ਹਾਂ ਤੁਸੀਂ ਸਬਕ ਆਮੋਜ਼ ਵੀਡੀਓ ਬਣਾਉਂਦੇ ਜੇ।
ਹੂੰ ਅੱਛਾ, ਠੀਕ ਹੈ। ਮੈਸੇਜ ਅਸੀਂ ਅਕਸਰ ਜਿਵੇਂ ਆਪਣੀ ਵੀਡੀਓ ਦੇ ਵਿੱਚ ਵੀ ਬਹੁਤ ਅੱਛੀ ਮੈਸੇਜ ਦਿੰਦੇ ਆ, ਜਿਵੇਂ ਕਿ ਅੱਸੀ 'ਚ ਅਸੀਂ ਦਿਖਾਉਂਦੇ ਹਾਂ ਕਿ ਲੋਕ ਆਂਢ ਗੁਆਂਢ ਰਹਿਣ ਵਾਲੇ, ਭਾਵੇਂ ਗਰੀਬ ਹੁੰਦਾ ਸੀ ਭਾਵੇਂ ਕੋਈ ਅਮੀਰ ਹੁੰਦਾ ਸੀ, ਉਹਨਾਂ ਦੀ ਆਪਸ ਵਿੱਚ ਬੜੀ ਮੁਹੱਬਤ ਹੁੰਦੀ ਸੀ।
ਹੂੰ ਹਾਂਜੀ।
ਇੱਕ ਘਰ ਕੋਲ ਕੋਣੀ ਤੇ ਉਹ ਉਹਨੂੰ ਦੇ ਦਿੰਦਾ ਸੀ ਕਿ ਯਾਰ ਇਹ ਚੀਜ਼ ਤੇਰੇ ਕੋਲ ਕੋਣੀ, ਆਪੇ ਹੀ ਵੇਖ ਕੇ।
ਹੂੰ
ਤੇ ਹੁਣ ਸਾਡੇ ਵਿੱਚ ਇਹ ਆ ਗਈ ਕਿ ਅਗਰ ਕੋਈ ਗਰੀਬ ਹੈ ਜਾਂ ਮਾੜਾ ਹੈ ਨਾ, ਤੇ ਉਹਨੂੰ ਕੋਸ਼ਿਸ਼ ਕਰਦੇ ਕਿ ਯਾਰ ਇਹ ਹੋਰ ਮਾੜਾ ਹੋਵੇ ਸਾਡੇ ਤੋਂ।
ਹੂੰ
ਤੇ ਇਹੀ ਸਾਡਾ ਸਬਕ ਹੈ ਕਿ ਉਹੋ ਹੀ ਜਿਹੜਾ ਅੱਸੀ ਦੇ ਵਿੱਚ ਦੌਰ ਸੀ, ਮੁਹੱਬਤ ਸੀ ਪੁਰਾਣੀ, ਲੋਕਾਂ ਦੇ ਆਪਸ ਵਿੱਚ ਤਅੱਲਕ ਸੀ, ਇੱਕ ਦੂਜੇ ਦੇ ਕੰਮ ਆਉਂਦੇ ਸੀ, ਗਮੀ ਖੁਸ਼ੀ ਦੇ ਵਿੱਚ ਨਾਲ ਸ਼ਾਨਾ ਬਿਸ਼ਾਨਾ ਖੜੇ ਰਹਿੰਦੇ ਸੀ।
ਹਾਂਜੀ। ਹੂੰ
ਤੇ ਅੱਜ ਵੀ ਜਿਹੜਾ ਲੋਕ ਨੇ ਨਾ, ਉਹ ਵੀ ਆਪਣੇ ਦਿਲਾਂ ਦੇ ਵਿੱਚ ਉਵੇਂ ਮੁਹੱਬਤ ਜਗਾਵਣ ਤੇ ਰਲ ਮਿਲ ਕੇ ਮੁਹੱਬਤ ਨਾਲ ਸਾਂਝਾ ਹਰ ਕੰਮ ਜਿਹੜਾ ਨਾ ਉਹ ਕਰਨ।
ਸਹੀ। ਹੂੰ
ਸਾਡਾ ਤੇ ਇਹੀ ਪੈਗਾਮ ਹੈ।
ਹਾਂਜੀ ਦੋਸਤੋ, ਤੁਸੀਂ ਸਾਰੀ ਟੀਮ ਦੀਆਂ ਗੱਲਾਂ ਸੁਣੀਆਂ। ਉਮੀਦ ਹੈ ਤੁਹਾਨੂੰ ਅੱਜ ਦਾ ਜਿਹੜਾ ਇੰਟਰਵਿਊ ਉਹ ਚੰਗਾ ਲੱਗਿਆ ਹੋਵੇਗਾ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ। ਇਹਦੇ ਨਾਲ ਹੀ ਹੁਣ ਮੈਂ ਤੁਹਾਡੇ ਕੋਲ ਇਜਾਜ਼ਤ ਚਾਹਾਂਗਾ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।
ਪਾਕਿਸਤਾਨ ਜ਼ਿੰਦਾਬਾਦ।
ਜ਼ਿੰਦਾਬਾਦ।